ਭਾਬੀ ਕਮਲ ਕੌਰ ਤੋਂ ਬਾਅਦ ਇੱਕ ਹੋਰ ਆ ਗਈ ਮਹਿਲਾ ਟੈਟੂਆਂ ਵਾਲੀ ਭਾਬੀ, ਜੋ ਕਿ ਥਾਣੇ ਦੇ ਅੰਦਰ ਪਹੁੰਚੀ। SHO ਦੇ ਨਾਲ ਤਿੱਖੀ ਬਹਿਸ ਹੋ ਜਾਂਦੀ ਆ, ਤਾਂ SHO ਵੀ ਫਿਰ ਉਸ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਦੇ ਦਿੰਦਾ। SHO ਦੇ ਕੋਲ ਜਾ ਕੇ ਸਿੱਧੀ ਬੈਠ ਜਾਂਦੀ ਆ ਕੁਰਸੀ ਤੇ, ਉੱਪਰੋਂ ਕਹਿੰਦੀ ਆ, ਮੇਰੇ 20 ਲੱਖ ਫੋਲੋਵਰ ਨੇ, ਅਸੀਂ ਇੰਸਟਾਗ੍ਰਾਮ ਵਾਲੇ ਸਟਾਰ ਆ, ਤੁਸੀਂ ਸਾਨੂੰ ਜਾਣਦੇ ਨਹੀਂ। ਤਾਂ ਅੱਗੋਂ SHO ਸਾਹਿਬ ਵੀ ਫਿਰ ਕਹਿੰਦੇ ਨੇ, ਮੈਨੂੰ ਵੀ ਬਾਹਲਾ ਜਾਣਨ ਦੀ ਲੋੜ ਨਹੀਂ, ਤਾਂ ਮੇਰੇ ਬਾਰੇ ਵੀ ਸ਼ਾਇਦ ਤੁਸੀਂ ਜਾਣਦੇ ਨਹੀਂ ਹੋਵੋਗੇ। ਤਾਂ ਤਿੱਖੀ ਬਹਿਸ ਹੁੰਦੀ ਆ। ਤਾਂ ਆਖਰ ਕਮਲ ਕੌਰ ਦੀ ਘਾਟ ਪੂਰੀ ਕੌਣ ਕਰ ਰਹੀ ਹੈ? ਟੈਟੂਆਂ ਵਾਲੀ ਭਾਬੀ। ਇਹ ਵੀਡੀਓ ਤੁਹਾਨੂੰ ਪੂਰੀ ਦਿਖਾਉਂਦੇ ਆ, ਉਸ ਤੋਂ ਬਾਅਦ ਤੁਹਾਨੂੰ ਇਸ ਵੀਡੀਓ ਦਾ ਅਸਲ
ਪਰ ਮੈਂ ਲਾਹਨਤ ਪਾਉਣਾ ਇਹੋ ਜਿਹੇ ਪਰਿਵਾਰਾਂ ਨੂੰ ਜਿਹੜੇ ਲੋਕਾਂ ਸਾਹਮਣੇ ਆਪਦੀਆਂ ਕੁੜੀਆਂ ਪੇਸ਼ ਕਰ ਦਿੰਦੇ ਆ, ਆਪਦੀਆਂ ਨੂੰਹਾਂ ਧੀਆਂ ਪੇਸ਼ ਕਰ ਦਿੰਦੇ ਆ। ਪੇਸ਼ ਕਰਨ ਤੋਂ ਮੇਰਾ ਮਤਲਬ ਕਿ ਜਿਹੜੇ ਕਹਿੰਦੇ ਨੰਗੀਆਂ ਹੋ ਕੇ ਨੱਚੋ, ਲੋਕਾਂ ਨੂੰ ਇਸ਼ਾਰੇ ਕਰੋ, ਲੋਕਾਂ ਨੂੰ ਅੱਖਾਂ ਮਾਰੋ, ਲੋਕਾਂ ਨੂੰ ਅਸ਼ਲੀਲ ਹਰਕਤਾਂ ਕਰੋ, ਲੋਕਾਂ ਨਾਲ ਅਸ਼ਲੀਲ ਗੱਲਾਂ ਬਾਤਾਂ ਕਰੋ, ਆਪਾਂ ਨੂੰ ਸੋਸ਼ਲ ਮੀਡੀਆ ਤੋਂ ਪੈਸੇ ਆਉਣਗੇ। ਸੋਸ਼ਲ ਮੀਡੀਆ ਤੋਂ ਪੈਸੇ ਬੀਬਾ ਜਿਹੜੇ ਧਾਰਮਿਕ ਪ੍ਰੋਗਰਾਮ ਕਰਦੇ ਉਹ ਵੀ ਕਮਾਉਂਦੇ ਆ। ਜਿੰਨੇ ਲੋਕ ਤੁਹਾਡੇ ਨਾਲ ਜੁੜੇ ਹੋਏ ਆ ਨਾ, ਤੁਹਾਡੇ ਨਾਲ ਦੀਆਂ ਫਰੈਂਡਸ ਹੋਣਗੀਆਂ ਹੋਰ ਬਹੁਤ ਸਾਰੀਆਂ ਤੁਹਾਡੇ ਸਰਕਲ ਦੇ ਵਿੱਚ, ਜਿਹੜੀਆਂ ਉਹ ਵੀ ਇਹੋ ਜਿਹੀਆਂ ਅਸ਼ਲੀਲ ਵੀਡੀਓ, ਮਾੜੀਆਂ ਵੀਡੀਓ ਪਾਉਂਦੀਆਂ ਨਾ, ਤਾਂ ਮੇਰੀ ਇੱਕ ਬੇਨਤੀ ਹੈ, ਮੇਰੀ ਭੈਣ ਉਹਨਾਂ ਨੂੰ ਵੀ ਇਹ ਬੇਨਤੀ ਕਰਿਓ ਕਿ ਤੁਸੀਂ ਚੰਗੇ ਮੈਸੇਜ ਦੇਣ ਦੀ ਕੋਸ਼ਿਸ਼ ਕਰੋ, ਥੋੜਾ ਖਾ ਲਓ।
ਹਾਂਜੀ ਹਾਂਜੀ। ਹਾਂਜੀ, ਜ਼ਰੂਰ।
ਜੇ ਤੁਸੀਂ ਆਹ ਗੰਦੀਆਂ ਵੀਡੀਓ ਪਾ ਕੇ ਤੁਸੀਂ ਮੀਟ ਨਾਲ ਰੋਟੀ ਖਾ ਕੇ ਪੈਂਦੇ ਹੋ ਨਾ, ਜੇ ਚੰਗੀਆਂ ਵੀਡੀਓ ਪਾ ਕੇ ਦਾਲ ਨਾਲ, ਅਚਾਰ ਨਾਲ ਜਾਂ ਚਟਨੀ ਨਾਲ ਰੋਟੀ ਖਾ ਕੇ ਪੈ ਜਾਓਗੇ, ਤੇ ਤੁਹਾਨੂੰ ਇਹਨਾਂ ਗੰਦੀਆਂ ਵੀਡੀਓ ਨਾਲੋਂ ਚੰਗੀ ਵੀਡੀਓ ਦੇ ਪੈਸੇ ਕਮਾ ਕੇ ਰੋਟੀ ਖਾਧੀ ਨਾ, ਅਚਾਰ ਨਾਲ, ਗੰਢੇ ਨਾਲ, ਦਾਲ ਨਾਲ ਖਾਧੀ, ਇਸ ਤੋਂ ਵੱਧ ਸਕੂਨ ਦੇਊਗੀ। ਅੱਜ ਤੋਂ ਪਹਿਲਾਂ ਮੈਂ ਕਦੇ ਕਿਸੇ ਸੋਸ਼ਲ ਮੀਡੀਆ ਵਾਲੇ ਨੂੰ ਆਪਦੇ ਦਫ਼ਤਰ ਨਹੀਂ ਬੁਲਾਇਆ, ਠੀਕ ਹੈ? ਚੰਗਾ ਕੰਮ ਮਾੜਾ ਕੰਮ ਲੋਕ ਸਾਰਾ ਕਰੀ ਜਾਂਦੇ ਆ। ਜਿਹੜਾ ਬੀਬਾ ਚੱਲਦਾ, ਜਿਹੜਾ ਕਾਂਡ 2 ਦਿਨ ਪਹਿਲਾਂ ਵਾਪਰ ਗਿਆ ਨਾ, ਮੈਂ ਉਹਦੇ ਤੋਂ ਚਿੰਤਤ ਹਾਂ।
ਸਾਡਾ ਤਾਂ ਘਰ ਹੀ ਇਸ ਚੀਜ਼ ਤੋਂ ਚੱਲਦਾ।
ਮੈਂ ਨਹੀਂ ਚਾਹੁੰਦਾ ਤੇਰੇ ਵੀ ਹਰਕਤਾਂ ਉਹੀ ਆ ਲਗਭਗ ਰਲਦੀਆਂ ਮਿਲਦੀਆਂ। ਤੂੰ ਵੀ ਆ ਸ਼ੁਕਰ ਹੈ ਕਿ ਤੂੰ ਚੁੰਨੀ ਲੈ ਕੇ ਬੈਠੀ ਮੇਰੇ ਸਾਹਮਣੇ, ਪਰ ਤੇਰੀ ਚੁੰਨੀ ਪਿੱਛੇ ਵੀ ਟੈਟੂ ਹੈ, ਮੈਨੂੰ ਪਤਾ ਹੈ, ਠੀਕ ਹੈ?
ਹੈਗੇ ਆ ਜੀ।
ਹਾਂ, ਮੈਂ ਤੇਰੀਆਂ ਰੀਲਾਂ ਵਗੈਰਾ ਦੇਖੀਆਂ, ਠੀਕ ਹੈ? ਹੱਥਾਂ ਬਾਹਾਂ ਤੇ ਟੈਟੂ ਬਣਾਈ ਰੱਖੋ। ਪਰ ਮੈਂ ਇੱਕ ਚੀਜ਼ ਕਹਿਣਾ, ਕੱਲ ਨੂੰ ਬੱਚੇ ਤੁਹਾਡੇ ਵੀ ਹੋਣੇ ਆ, ਹੋਣਗੇ ਨਾ? ਬਜ਼ੁਰਗ ਤੁਸੀਂ ਵੀ ਹੋਣਾ,
ਜੀ ਜੀ।
ਬਜ਼ੁਰਗ ਹੋਣਾ ਨਾ?
ਹਾਂਜੀ ਹਾਂਜੀ ਹਾਂਜੀ।
ਜਦੋਂ ਬਜ਼ੁਰਗ ਹੋਗੇ ਨਾ ਤੇ ਤੁਹਾਡੇ ਬੱਚੇ ਇਹ ਚੀਜ਼ਾਂ ਤੁਹਾਡੇ ਨਾਲੋਂ ਵੱਧ ਕੇ ਕਰਨਗੇ, ਫਿਰ ਤੁਹਾਨੂੰ ਪਛਤਾਵਾ ਹੋਊਗਾ ਕਿ ਅਸੀਂ ਜਿਹੋ ਜਿਹਾ ਬੀਜਿਆ ਸੀ ਉਹੋ ਜਿਹਾ ਵੱਢ ਰਹੇ ਹਾਂ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਪੰਮੇ, ਕਿਵੇਂ ਆ?
ਉਹ ਜਨਾਬ ਇੰਸਟਾਗ੍ਰਾਮ ਵਾਲੀ ਟਾਟੂਆਂ ਵਾਲੀ ਭਾਬੀ ਆਈ ਹੈ ਜੀ।
ਟਾਟੂ ਵਾਲੀ ਭਾਬੀ?
ਹਾਂਜੀ।
ਤੇਰੀ ਕਾਹਦੇ ਨਾਲ ਭਾਬੀ ਹੋ ਗਈ ਉਹ?
ਉਹ ਜਨਾਬ ਸਾਰੇ ਉਹਨੂੰ ਭਾਬੀ ਕਹਿੰਦੇ ਅਸੀਂ ਵੀ ਭਾਬੀ।
ਉਹ ਯਾਰ ਸਾਰੇ ਕਹਿੰਦੇ, ਆਪਾਂ ਥੋੜ੍ਹਾ ਕਹਿਣਾ।
ਉਹ ਜਨਾਬ ਸਾਰੇ ਕਹੀ ਜਾਂਦੇ ਸੀ ਵੀ
ਯਾਰ ਹੱਸਣ ਵਾਲੀ ਗੱਲ ਨਹੀਂ, ਸੀਰੀਅਸ ਲਿਆ ਕਰੋ, ਜਵਾਕਾਂ ਤੇ ਮਾੜਾ ਅਸਰ ਪੈਂਦਾ ਇਹੋ ਜਿਹੇ ਲੋਕਾਂ ਦਾ ਪੰਮੇ।
ਠੀਕ ਹੈ ਸਰ।
ਬੁਲਾ ਲਾ ਉਹਨੂੰ, ਮੇਰਾ ਤਾਂ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ ਵੈਸੇ, ਬੁਲਾ ਲਾ, ਕੋਈ ਨਹੀਂ।
ਠੀਕ। ਆਓ ਜੀ।
ਟੈਟੂ ਵਾਲੀ ਭਾਬੀ ਆਈ, ਇਹਨਾਂ ਦਾ ਵੀ ਸਾਰੇ ਗਿਆ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਹਾਂ ਠੀਕ ਹੈ।
ਬੈਠਣ ਨੂੰ ਕਿਹਨੇ ਕਿਹਾ?
ਹਾਂਜੀ, ਕੋਈ ਗੱਲ ਨਹੀਂ ਸਰ, ਕੁਰਸੀ ਆ, ਫਿਰ ਕੀ ਆ?
ਮੈਨੂੰ ਵੀ ਪਤਾ ਕੁਰਸੀ ਖੜੀ ਉੱਠ ਕੇ। ਇੱਕ ਮਰਿਆਦਾ ਹੁੰਦੀ ਹੈ ਜਿੱਥੇ ਅਸੀਂ ਬੈਠੇ ਹਾਂ।
ਕੋਈ ਗੱਲ ਨਹੀਂ ਵੀਰ, ਮੈਂ ਕੁਰਸੀ ਦੇਖ ਲਈ, ਮੈਂ ਬਹਿ ਗਈ।
ਕੁਰਸੀ ਦੇਖ ਲਈ ਬਹਿ ਗਈ, ਕੋਈ ਗੱਲ ਨਹੀਂ, ਪਰ ਫਿਰ ਵੀ ਇੱਕ ਮਰਿਆਦਾ ਹੁੰਦੀ ਹੈ, ਸਿੱਖੋ ਇਹ ਚੀਜ਼ਾਂ। ਕੱਲਾ ਇੰਸਟਾਗ੍ਰਾਮ ਤੇ ਨੱਚਣ ਨਾਲ ਸਾਰਾ ਕੁਝ ਨਹੀਂ ਹੋ ਜਾਂਦਾ ਹੁੰਦਾਗਾ।
ਹਾਂਜੀ ਹਾਂਜੀ।
ਮੈਂ ਕਿਹਾ ਬੈਠਣ ਵਾਸਤੇ ਤੁਹਾਨੂੰ?
ਤੁਸੀਂ ਨਹੀਂ ਕਿਹਾ ਤੇ ਫਰਜ਼ ਨਹੀਂ ਜੋ ਕੁਰਸੀਆਂ ਲਾਈਆਂ ਬਹਿਣਾ ਹੀ ਆ।
ਬਹਿਣ ਵਾਸਤੇ ਹੀ ਹੈ, ਪਰ ਇੱਕ ਮਰਿਆਦਾ ਹੁੰਦੀ ਹੈ ਹਰ ਇੱਕ ਜਗ੍ਹਾ ਦੀ।
ਹਾਂਜੀ।
ਇੱਕ ਅਫਸਰ ਦੇ ਤੁਸੀਂ ਦਫ਼ਤਰ ਦੇ ਵਿੱਚ ਆਏ ਹੋ, ਇੱਕ ਮਰਿਆਦਾ ਹੁੰਦੀ ਹੈ। ਆ ਬਾਹਾਂ ਥੱਲੇ ਕਰ, ਬਾਹਾਂ ਥੱਲੇ ਕਰ।
ਹਾਂਜੀ ਦੱਸੋ।
ਹੂੰ।
ਮੈਂ ਚਪੇੜ ਮਾਰ ਦੇਣੀ ਮੁੜ ਕੇ ਨਾ।
ਹਾਂਜੀ ਦੱਸੋ, ਮੈਂ ਤਾਂ ਹੀ ਖੜੂੰਗੀ।
ਆਹ ਬਦਤਮੀਜ਼ ਪੰਮੇ,
ਬਾਹਾਂ ਥੱਲੇ ਕਰ ਲੂੰ।
ਐ ਕਰ ਨੂੰ ਸੋਨੀ ਨੂੰ ਬੁਲਾ, ਪਹਿਲਾਂ ਦੀਆਂ ਬਾਹਾਂ ਥੱਲੇ ਕਰਾਵਾਂ, ਬੁਲਾ ਕੁੜੀ ਨੂੰ।
ਚਲੋ ਚਲੋ, ਦੱਸੋ ਜੀ ਦੱਸੋ।
ਤੂੰ ਹੈ ਜਾਂ ਕੀ ਨਾ ਕੋਚਰੀ ਨੂੰ ਡਰ ਗਿਆ ਹੋਏਗਾ।
ਸ਼ਾਇਦ ਆਪਾਂ ਨੂੰ ਇਹ ਜਾਣਦੇ ਨਹੀਂਗੇ ਕਿ ਆਪਾਂ ਕੌਣ ਆ।
ਤੁਸੀਂ ਜਾਣਦੇ ਨਹੀਂ ਜੀ?
ਉਹ ਜਾਣਦਾ ਮੈਂ ਜਿੰਨਾ ਕੁ ਜਾਣਦਾ ਉਹਨਾਂ ਕੁ ਠੀਕ ਹੈ, ਉਹ ਤੋਂ ਬਾਅਦ ਜਾਣਨਾ ਚਾਹੁੰਦਾ ਵੀ ਨਹੀਂ ਮੈਂ ਤੁਹਾਨੂੰ।
ਅਸੀਂ ਉਹ ਆ ਜੀ ਜਿਹੜੇ ਇੰਸਟਾਗ੍ਰਾਮ ਤੇ ਬਹੁਤ ਮਸ਼ਹੂਰ ਆ।
ਉਹ ਮੈਨੂੰ ਪਤਾ ਹੈ ਯਾਰ ਇੰਸਟਾਗ੍ਰਾਮ
ਲੱਖਾਂ ਲੋਕ ਦੇਖਦੇ ਆ ਸਾਨੂੰ।
ਤੇ ਸ਼ਰਮ ਲਾਈ ਹੈ।
ਤੁਸੀਂ ਵੀ ਸਾਡੇ ਆਉਂਦੇ ਆ, ਚੰਗੀ ਕਿਸਮਤ ਆ ਵੀ ਤੁਸੀਂ ਬੁਲਾਇਆ ਤੇ ਅਸੀਂ ਆਏ ਆ।
ਮੈਂ ਤੇਰੀ ਭੂਆ ਦਾ ਮੁੰਡਾ। ਕਿਹਦੀ ਚੰਗੀ ਕਿਸਮਤ ਹੈ?
ਤੁਹਾਡੀ ਚੰਗੀ ਕਿਸਮਤ ਆ ਵੀ ਤੁਸੀਂ ਬੁਲਾਇਆ ਤੇ ਅਸੀਂ ਆਏ ਆ।
ਮੇਰੇ ਹੱਥ ਬੰਨੇ ਤੇ ਇਹੋ ਜਿਹੀ ਚੰਗੀ ਕਿਸਮਤ ਤੋਂ ਤੁਹਾਡੇ ਵਰਗਿਆਂ ਨਾਲੋਂ ਠੀਕ ਹੈ। ਮੇਰੇ ਨਾਲ ਤਮੀਜ਼ ਨਾਲ ਗੱਲ ਕਰਨੀ ਹੈ। ਬੈਠ ਜਾਓ ਬੀਬਾ, ਢੰਗ ਨਾਲ ਬੈਠ।
ਸਰ।
ਥੱਲੇ ਕਰਕੇ ਹੱਥ, ਲੱਤਾਂ ਥੱਲੇ ਕਰਕੇ ਬੈਠ।
ਹਾਂਜੀ ਹਾਂਜੀ।
ਵਾਕਈ ਤੁਸੀਂ ਜਿਹੜਾ ਹੈਗਾ ਨਾ ਕੱਲਾ ਲੋਕਾਂ ਨੂੰ ਜਿਹੜਾ ਉਹ ਗੁੰਮਰਾਹ ਹੀ ਕਰ ਸਕਦੇ ਹੋ, ਹਿਪਨੋਟਾਈਜ਼ ਹੀ ਕਰ ਸਕਦੇ ਹੋ ਤੁਸੀਂ। ਕਦੇ ਕਿਹੜੇ ਤਰੀਕੇ ਨਾਲ ਰੀਲਾਂ ਪਾਤੀਆਂ। ਬਾਂਹ ਖਾਈ ਮਾੜੀ ਸਿੱਧੀ ਕਰਕੇ ਆਪਦੀ।
ਹਾਂਜੀ।
ਚਲੋ ਆਪਣੀ ਆਪਣੀ ਲਾਈਫ ਹੈ ਹਰ ਇੱਕ ਬੰਦੇ ਦੀ, ਮੈਂ ਕੁਝ ਨਹੀਂ ਕਹਿੰਦਾ ਇਸ ਮਾਮਲੇ 'ਚ ਨਾ। ਇਹ ਸਾਰਾ ਸਰੀਰ ਜਿਹੜਾ ਹੈ ਟੈਟੂਆਂ ਨਾਲ ਖੁਣ ਲੈਣਾ, ਪ੍ਰੁੰਨ ਲੈਣਾ, ਵਿੰਨ ਲੈਣਾ, ਤੈਨੂੰ ਲੱਗਦਾ ਵੀ ਕਦੇ ਪੰਜਾਬੀਆਂ ਦੀ ਇਹ ਫਿਤਰਤ ਹੁੰਦੀ ਸੀ?
ਅੱਜ ਕੱਲ੍ਹ ਵੀਰੇ ਟ੍ਰੈਂਡ ਚੱਲਦਾ ਇਹਨਾਂ ਚੀਜ਼ਾਂ ਦਾ।
ਹਾਂ ਕੋਈ ਨਹੀਂ, ਟ੍ਰੈਂਡ ਚੱਲਦਾ, ਮੈਂ ਤਾਂ ਕਿੰਤੂ ਪਰੰਤੂ ਕੀਤਾ ਹੀ ਨਹੀਂਗਾ। ਮੈਂ ਪੁੱਛ ਰਿਹਾ ਕਿ
ਜਨਾਬ ਤੁਸੀਂ ਜਾਣਦੇ ਨਹੀਂ ਹੋਣੇ, ਅਸੀਂ ਇੰਸਟਾਗ੍ਰਾਮ ਵਾਲੇ ਆ ਜੀ।
ਇਹ ਕੌਣ ਹੈ ਬੀਬਾ
ਮੇਰਾ ਹਸਬੈਂਡ ਆ ਜੀ।
ਤੇਰਾ?
ਹਾਂਜੀ।
ਹਾਂਜੀ, ਮੇਰੀ ਵਾਈਫ ਹੈ।
ਉਹ ਪਹਿਲਾਂ ਟੋਪੀ ਬੰਦਿਆਂ ਨੂੰ ਲਾਓ, ਸਟੂਲ ਵਰਗੇ ਲਈ ਫਿਰਦਾ। ਲੈ ਲਾ ਕੇ ਬੰਦੇ ਸਦਾ ਚਾਰ।
ਲਓ ਜੀ ਲਓ।
ਵੀਰ ਜੀ, ਸਾਡੇ ਸਟਾਈਲ ਆ ਇਹ ਚੀਜ਼ਾਂ ਦੇ, ਤੁਹਾਨੂੰ ਪਤਾ ਨਾ ਵੀ ਅਸੀਂ ਬਹੁਤ ਫੇਮਸ ਆ।
ਇਹ ਸੱਦਣੇ ਪੈਣੇ ਜਨਾਬ ਜੀ।
ਤੁਹਾਨੂੰ ਐ ਵੀ ਪਤਾ, ਇੱਕ ਸ਼ਬਦ ਸੁਣਿਆ ਸਟੂਲਾ ਸਟਾਈਲ ਹੈ ਇਹ, ਜਿਹੜੀ ਟੋਪੀ ਇਹ ਲਈ ਬੈਠਾ। ਮੈਥੋਂ ਖਵਾਓ ਨਾ ਗੱਲਾਂ, ਸ਼ਾਂਤ ਰਹੋ। ਇਹ ਕੌਣ ਹੈ?
ਮੇਰੇ ਵੱਡੇ ਬ੍ਰਦਰ ਹੈ ਜੀ।
ਇਹ ਤੇਰੀ ਵਾਈਫ ਹੈ?
ਹਾਂਜੀ ਹਾਂਜੀ।
ਉਹ ਤੇਰਾ ਵੱਡਾ ਬ੍ਰਦਰ ਹੈ, ਇਹਦਾ ਜੇਠ।
ਹਾਂਜੀ ਹਾਂਜੀ।
ਕੰਜਰ ਤੋਂ ਬੀ ਕਿੱਥੋਂ ਲਿਆਂਦਾ ਬੁੜੇ ਨੇ?
ਕੀ ਖਾ ਕੇ ਜੰਮੇ ਹੋ? ਕਦੋਂ ਕਦੀ ਕਰਦੇ ਇੰਸਟਾਗ੍ਰਾਮ ਤੋਂ?
ਸਾਨੂੰ ਘੱਟੋ ਘੱਟ 4-5 ਸਾਲ ਹੋ ਗਏ ਆ, ਬਹੁਤ ਜ਼ਿਆਦਾ ਮਿਹਨਤ ਕੀਤੀ ਆ। 20 ਲੱਖ ਫੋਲੋਵਰ ਆ ਸਾਡੇ, ਡੇਲੀ ਦੇ 25-30 ਹਜ਼ਾਰ ਫੋਲੋਵਰ ਡੇਲੀ ਦੇ ਵਾਧੇ ਆ।
ਵੱਧਦੇ ਆ ਜੀ ਸਾਡੇ ਫੋਲੋਅਰ।
ਇੱਕ ਮਿੰਟ, ਬ੍ਰੇਕ ਤੇ ਪੈਰ ਮਾਰ। ਕੁਰਸੀ ਪਛਾਣ ਨੂੰ ਕਰ ਲੈ ਭਰਾਵਾ ਇਹਦੇ ਨਾਲੋਂ, ਇੱਧਰ ਨੂੰ ਕਰ ਲੈ ਕੁਰਸੀ, ਹੋਰ ਕਰ ਲੈ, ਹੋਰ ਕਰ ਲੈ। ਇਹੋ ਜਿਹੀ ਮੁੜ ਕੇ 376 ਦਾ ਕਰਾ ਦਿੰਦੀ ਹੁੰਦੀ ਵੀ ਮੇਰੇ ਨਾਲ ਲਾ ਕੇ ਬੈਠਾ ਸੀ ਮੁਲਾਜ਼ਮ ਇਹਨਾਂ ਦਾ। ਤੂੰ ਕੀ ਕੰਮ ਕਰਦਾ?
ਕੁਛ ਨਹੀਂ ਜੀ, ਹੁਣ ਤਾਂ ਫ੍ਰੀ ਹੈ ਜੀ। ਪਹਿਲਾਂ ਦਿਹਾੜੀਆਂ ਦਿਹੂੜੀਆਂ ਕਰਦਾ ਸੀਗਾ ਜੀ, ਹੁਣ ਫ੍ਰੀ ਹੈ ਜੀ, ਜਦੋਂ ਇੰਸਟਾਗ੍ਰਾਮ ਤੋਂ ਪੈਸੇ ਆਉਂਦੇ ਆ ਜੀ ਹੁਣ।
ਵਿਆਹ ਨੂੰ ਕਿੰਨੇ ਸਾਲ ਹੋ ਗਏ?
ਵਿਆਹ ਨੂੰ ਹੋ ਗਏ 3-4 ਸਾਲ ਜੀ। ਹੁਣ ਇੰਸਟਾਗ੍ਰਾਮ 'ਤੇ ਜ਼ਿਆਦਾ ਮਸ਼ਹੂਰ ਹੋ ਗਏ ਜੀ, ਹੁਣ ਪੈਸੇ ਆਉਣ ਲੱਗ ਗਏ ਜੀ।
ਅੱਛਾ, ਕਿਆ ਬਾਤ ਹੈ। ਮਤਲਬ ਜਦੋਂ ਵਿਆਹ ਕੇ ਲਿਆਇਆ 3-4 ਜਾਂ 4-5 ਸਾਲ ਪਹਿਲਾਂ, ਆਉਂਦਿਆਂ ਸਾਰੇ ਇੰਸਟਾ ਤੇ ਚੜਾਤੀ ਇਹ।
5 ਮਹੀਨੇ ਬਾਅਦ ਜੀ, 5 ਮਹੀਨੇ ਬਾਅਦ ਇੰਸਟਾਗ੍ਰਾਮ 'ਤੇ।
5 ਮਹੀਨੇ ਤਿਆਰੀ ਕਰਵਾਈ ਇਹਦੀ?
ਜਨਾਬ ਤਿਆਰੀ ਕਿਉਂ ਜੀ, ਇੰਸਟਾਗ੍ਰਾਮ 'ਤੇ ਬਸ ਐਂ ਦੇਖ ਦੇਖ ਕੇ ਤੇ ਵੀਡੀਓ ਪਾਉਣ ਲੱਗ ਗਏ।
ਬੀਬਾ ਢੰਗ ਨਾਲ ਬੈਠ। ਮੈਂ ਪਹਿਲਾਂ ਵੀ ਤੈਨੂੰ ਕਿਹਾ ਵੀ ਇੱਕ ਮਰਿਆਦਾ ਹੈ ਸਾਡੇ ਦਫ਼ਤਰ ਦੀ, ਢੰਗ ਨਾਲ ਬੈਠ। ਕੀ ਤੁਸੀਂ ਗੰਦ ਪਾਇਆ ਯਾਰ?
ਜਨਾਬ ਕਿਹੜਾ ਗੰਦ ਹੈ ਜੀ?
ਕੀ ਗੱਲ ਦਾ ਜੀ ਦੱਸੋ?
ਜੇ ਤੁਹਾਨੂੰ ਪਤਾ ਨਹੀਂ, ਤੁਹਾਨੂੰ ਪਤਾ ਨਹੀਂ ਕਿਹੜਾ ਗੰਦ ਹੈ। ਪਹਿਲਾਂ ਤਾਂ ਆਹ ਦੇਖ, ਪਹਿਲਾਂ ਤਾਂ ਆਹ ਦੇਖ ਵੀ ਤੂੰ ਹਜੇ ਤੇਰੀ ਟੋਪੀ ਦਾ ਸਟਾਈਲ ਮੈਨੂੰ ਨਹੀਂ ਚੰਗਾ ਲੱਗਿਆ ਸੀ, ਠੀਕ ਹੈ, ਤੇਰੀ ਜ਼ਿੰਦਗੀ ਲੈ ਜਿਵੇਂ ਮਰਜ਼ੀ, ਠੀਕ ਹੈ, ਪਰ ਇੱਕ ਆਫਿਸ ਦੇ ਵਿੱਚ ਆਉਣ ਦੀ ਇੱਕ ਮਰਿਆਦਾ ਹੈ, ਧਾਰਮਿਕ ਸਥਾਨ ਤੇ ਜਾਣਾ ਇੱਕ ਮਰਿਆਦਾ ਹੈ, ਇਹ ਚੀਜ਼ਾਂ ਸਿੱਖ ਕੇ ਜਾਇਆ ਕਰੋ।
ਸਾਰੇ ਆ।
ਪਰ ਮੈਨੂੰ ਐਂ ਦੱਸ, ਸਾਰਾ ਸਰੀਰ ਖਣਵਾਈ ਬੈਠੀ ਹੈ ਟੈਟੂਆਂ ਨਾਲ।
ਸਰ ਇਹਦੀ ਲਾਈਫ ਆ,
ਲਾਈਫ ਆ ਸਾਡੀ।
ਮੈਂ ਸਮਝਦਾ ਲਾਈਫ, ਮੈਂ ਸਮਝਦਾ ਲਾਈਫ ਹੈ, ਮੇਰੀ ਗੱਲ ਦਾ ਜਵਾਬ ਦੇ ਇੱਕ।
ਇਹਦੀ ਲਾਈਫ ਕੁਛ ਮਰਜ਼ੀ ਕਰ।
ਕੱਲ ਨੂੰ ਬੱਚੇ ਪੈਦਾ ਨਹੀਂ ਕਰਨੇ ਤੁਸੀਂ?
ਹਾਂਜੀ, ਕਰਨੇ ਆ ਜੀ, ਕਰਨੇ ਕਿਉਂ ਨਹੀਂ?
ਆਹ ਲਾਈਫ ਦਿਓਗੇ ਬੱਚਿਆਂ ਨੂੰ? ਸਾਡਾ ਪੰਜਾਬ ਦਾ ਇਤਿਹਾਸ ਇਹ ਹੈ, ਸਾਡਾ ਪੰਜਾਬ ਦਾ ਇਤਿਹਾਸ ਇਹ ਹੈ, ਇਹ ਕਲਚਰ ਹੈ ਸਾਡੇ ਪੰਜਾਬ ਦਾ।
ਇਨਕਮ ਦਾ ਸਾਡਾ ਸੋਰਸ ਆ ਜੀ ਇਹਦਾ। ਨਹੀਂ, ਇਹ ਤਾਂ ਹੈ ਨਹੀਂ ਜੀ। ਨਹੀਂ ਜੀ ਨਹੀਂ।
ਤੁਸੀਂ ਕਹਿਣਾ ਕੀ ਚਾਹੁੰਦੇ ਆ?
ਮੈਂ ਇਹ ਕਹਿਣਾ ਚਾਹੁੰਦਾ ਬੀਬਾ, ਮੈਂ ਇਸ ਵਾਸਤੇ ਬੁਲਾਇਆ ਵੀ ਜਿਹੜਾ ਕੰਮ 2 ਦਿਨ ਪਹਿਲਾਂ ਹੋ ਕੇ ਹਟਿਆ ਨਾ, ਨਿਗਾਹ 'ਚ ਆ ਤੁਹਾਡੇ ਧਿਆਨ 'ਚ ਹੈ?
ਹਾਂਜੀ, ਚੰਗੀ ਤਰ੍ਹਾਂ ਪਤਾ ਮੈਨੂੰ।
ਲਾਸ਼ ਦੇ ਵਿੱਚੋਂ ਬਦਬੂ ਆਉਣ ਲੱਗ ਪਈ, ਘਰ ਦੇ ਸੰਸਕਾਰ ਕਰਨ ਨੂੰ ਤਿਆਰ ਨਹੀਂ ਸੀ। ਕੀ ਕਾਰਨ? ਤੁਹਾਡੇ 20 ਲੱਖ ਫਾਲੋਅਰ ਹੈ ਨਾ, ਅੱਜ 20 ਲੱਖ ਹੈਗੇ ਆ ਨਾ, 5-400 ਡੇਲੀ ਹੋਰ ਵੀ ਜੁੜਦਾ ਹੋਊਗਾ ਨਿੱਤ।
ਹਾਂਜੀ ਹੈ। ਹਾਂਜੀ ਹੈ। 25,000 ਡੇਲੀ ਜੁੜਦਾ ਸਾਡੇ ਫੋਲੋਵਰ।
25,000 ਬੰਦਾ ਹਰ ਰੋਜ਼ ਫਾਲੋ ਕਰਦਾ ਹੈ।
ਹਾਂਜੀ, ਫੋਲੋ ਡੇਲੀ ਕਰਦਾ।
ਕਿੱਡੀ ਸ਼ਰਮ ਲੈ ਗਈ ਲੋਕਾਂ ਦੀ ਵੀ ਜਿਹੜੇ ਤੁਹਾਡੇ ਵਰਗੇ ਲੋਕਾਂ ਨੂੰ 20-20 25-25 ਹਜ਼ਾਰ ਲੋਕ ਦਿਨ ਦੇ ਵਿੱਚ ਫਾਲੋ ਕਰਦੇ।
ਅੱਜ ਕੱਲ੍ਹ ਇਹਨਾਂ ਚੀਜ਼ਾਂ ਦੇ ਟਰੈਂਡ ਹੈ ਜੀ।
ਤੁਹਾਨੂੰ ਥੋੜਾ ਬਹੁਤਾ ਤੁਹਾਨੂੰ ਲੱਗਦਾ ਨਹੀਂ ਇਨਸਾਨੀਅਤ ਨਹੀਂ ਹੈਗੀ ਤੁਹਾਡੇ ਵਿੱਚ? ਸੋਸ਼ਲ ਮੀਡੀਆ ਦਾ ਜਿਹੜਾ ਜ਼ਮਾਨਾ ਹੈ ਨਾ, ਸੋਸ਼ਲ ਮੀਡੀਆ ਦੇ ਬੀਬਾ ਇਹ ਵੀ ਸਮਝੋ ਵੀ ਦੋ ਪੱਖ ਹੈ। ਮੈਂ ਤੈਨੂੰ ਵੀ ਕਹਿ ਰਿਹਾ ਹਾਂ, ਕੋਚਰੀ ਵਾਂਗੂ ਝਾਕੀ ਜਾਂਦਾ ਮੇਰੇ ਵੱਲ ਬੈਠਾ।
ਹਾਂਜੀ।
ਮਾੜਾ ਮੋਟਾ ਕੋਈ ਬੰਦਿਆਂ ਵਾਲੀ ਗੱਲਬਾਤ ਰੱਖੀ ਦੀ ਆ। ਤੂੰ ਮੇਰੇ ਖਿਆਲ ਦੇ ਵਿੱਚ ਜਿਹੜੇ ਤੂੰ ਆਹ ਪੈਸੇ ਕਮਾਉਣਾ ਨਾ, ਤੂੰ ਕਹਿਣਾ ਅਸੀਂ ਤਾਂ ਵਿਹਲੇ ਆ ਜੀ, ਹਨਾ? ਜਦੋਂ ਦਾ ਮੈਰਿਜ ਹੋ ਗਈ, ਜਦੋਂ ਦੀ ਇੰਸਟਾ ਤੇ ਚੜਾਤੀ ਘਰ ਵਾਲੀ, ਉਦੋਂ ਦੇ ਵਿਹਲੇ ਹੋ ਗਏ, ਠੀਕ ਹੈ। ਤੇ ਘਰ ਵਾਲੀ ਕੀ ਕਰਦੀ ਹੈ? ਲੋਕਾਂ ਨੂੰ ਇਸ਼ਾਰੇ ਕਰਦੀ ਹੈ ਲੋਕਾਂ ਨੂੰ। ਮੈਂ
ਸਰ ਵੀਡੀਓ ਬਣਾਉਂਦੀ
ਇਦਾਂ ਦੇ ਨਹੀਂ
ਕਹਿਣਾ ਨਹੀਂ ਚਾਹੁੰਦਾ,
ਆ ਸਰ, ਵੀਡੀਓ ਬਣਾਉਂਦੀ ਇਕੱਲੀ
ਆ। ਸਭ ਹੀ ਬਣਾਉਂਦੇ ਆ ਵੀਰ ਜੀ,
ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਕਹਿਣਾ ਨਹੀਂ ਚਾਹੁੰਦਾ।
ਸਾਰੇ
ਸਭ
ਬੀਬਾ ਦੇਖੋ, ਤੁਹਾਡੀ ਪਰਸਨਲ
ਬਣਾਉਂਦੇ ਆ ਜੀ।
ਸਭ ਬਣਾਉਂਦੇ ਆ।
ਲਾਈਫ, ਤੁਹਾਡੀ ਪਰਸਨਲ ਲਾਈਫ ਹੈ, ਮੇਰੀ ਦਖਲਅੰਦਾਜ਼ੀ ਕੋਈ ਨਹੀਂ। ਪਰ ਮੈਂ ਜਿਹੜੇ ਹਲਕੇ 'ਚ ਲੱਗਦਾ, ਮੈਂ ਇਹ ਚੀਜ਼ਾਂ ਤੇ ਜ਼ਰੂਰ ਧਿਆਨ ਦਿੰਦਾ ਹੁੰਦਾ ਵੀ ਕੋਈ ਇਹੋ ਜਿਹੀ ਚੀਜ਼ ਨਾ ਹੋਵੇ ਕੱਲ ਨੂੰ ਜਿਹੜਾ ਉੱਥੋਂ ਦੇ ਬੱਚਿਆਂ ਦੇ ਉੱਤੇ ਤੁਹਾਡੀ ਚੀਜ਼ ਮਾੜਾ ਅਸਰ ਪਾਵੇ।
ਹਾਂਜੀ
ਸੋਸ਼ਲ ਮੀਡੀਆ ਰਾਹੀਂ ਤੁਹਾਡੀ ਗੱਲਬਾਤ ਦੁਨੀਆ ਦੇ ਵਿੱਚ ਜਾਂਦੀ ਹੈ। ਦੁਨੀਆ ਉਹ ਵੀ ਬੈਠੀ ਹੈ ਜਿਹੜੇ ਤੁਸੀਂ ਕਹਿੰਦੇ 20-20 ਹਜ਼ਾਰ, 25-25 ਹਜ਼ਾਰ ਸਾਨੂੰ ਦਿਨ ਦੇ ਵਿੱਚ 24 ਘੰਟੇ ਫਾਲੋ ਕਰ ਲੈਂਦਾ। ਦੁਨੀਆ ਉਹ ਵੀ ਬੈਠੀ ਹੈ ਵੀ ਜਿਹੜੇ ਲੋਕ ਇੱਕ ਤੇਰੇ ਵਰਗੀ ਜਿਹੜੀ ਸੀ ਨਾ,
ਹਾਂਜੀ, ਕਰਦੇ ਆ।
ਹਾਂਜੀ।
ਮੈਂ ਕਹਿ ਰਿਹਾ ਨਾ ਵੀ ਲਾਸ਼ ਦੇ ਵਿੱਚੋਂ ਮੁਸ਼ਕ ਆਉਣ ਲੱਗ ਪਿਆ।
ਹਾਂਜੀ
ਆਪਣੇ ਘਰ ਦੇ ਖੁਦ ਘਰੇ ਲਿਜਾਣ ਤੋਂ ਜਵਾਬ ਦੇ ਗਏ ਕਿ ਸਾਡੇ ਕੋਲੋਂ ਘਰ ਤੱਕ ਨਹੀਂ ਲਿਜਾਇਆ ਜਾਣਾ, ਇੱਥੇ ਹੀ ਕਰ ਦਿਓ ਜੋ ਕਰਨਾ ਹੈ। ਜਿਉਂਦੀਆਂ ਰਹਿਣ ਸਮਾਜ ਸੇਵੀ ਸੰਸਥਾਵਾਂ ਜਿਨ੍ਹਾਂ ਨੇ ਮਿੱਟੀ ਸਮੇਟਤੀ। ਇਹ ਸੋਚ ਕੇ ਦੇਖੋ, ਜਿਹੜੇ 20-20 25-25 ਹਜ਼ਾਰ ਜੁੜਦੇ ਆ ਨਾ ਬੀਬਾ ਦਿਨ ਦੇ।
ਵੀਰ ਜੀ, ਇਹ ਤਾਂ ਲਾਈਫ ਹੁੰਦੀ ਆ ਇਹਦੇ।
ਸੁਣੋ ਮੇਰੀ ਗੱਲ, ਮੈਂ ਤੁਹਾਡੀ ਲਾਈਫ ਤੇ ਮੇਰਾ ਕੋਈ ਕੰਟਰੋਲ ਨਹੀਂਗਾ, ਕੋਈ ਮੇਰਾ ਅਧਿਕਾਰ ਨਹੀਂਗਾ, ਪਰ ਮੈਂ ਤੁਹਾਨੂੰ ਜਿਹੜੀ ਗੱਲ ਦੱਸਣੀ ਚਾਹੁੰਦਾ ਨਾ, ਜਿਹੜਾ ਤੁਹਾਡਾ ਤਰੀਕਾ ਸੀਗਾ ਮੈਨੂੰ ਚੰਗਾ ਨਹੀਂ ਲੱਗਿਆ। ਜੇ ਨਿਮਰਤਾ ਨਾਲ ਮਰਿਆਦਾ ਨਾਲ ਆਉਂਦੇ ਨਾ, ਤਾਂ ਮੈਂ ਤੁਹਾਡੇ ਨਾਲ ਭੈਣਾਂ ਭਰਾਵਾਂ ਵਾਂਗੂ ਗੱਲ ਕਰਨੀ ਸੀ। ਜਿਹੜੇ ਆਹ ਇੱਕ ਤੁਸੀਂ ਅਫਸਰ ਦੇ ਦਫ਼ਤਰ ਦੇ ਵਿੱਚ ਜਾ ਰਹੇ ਹੋ, ਇੱਕ ਆਫੀਸਰ ਨੇ ਤੁਹਾਨੂੰ ਬੁਲਾਇਆ ਹੈ ਕਿਸੇ ਕੰਮ ਵਾਸਤੇ ਨਾ, ਤੁਹਾਨੂੰ ਲੱਗਿਆ ਹੋਊ ਕਿ ਪਤਾ ਨਹੀਂ ਕੀ, ਬਹੁਤ ਸਾਰੇ ਲੋਕ ਹੋਣਗੇ, ਹੋ ਸਕਦਾ ਮੇਰੇ ਨਾਲੋਂ ਵੀ ਵੱਡੇ ਅਹੁਦਿਆਂ ਤੇ ਬੈਠੇ ਲੋਕ, ਜਿਹੜੇ ਮੈਂ ਨਹੀਂ ਕਹਿੰਦਾ ਮੇਰੇ ਮਹਿਕਮੇ 'ਚ ਹੋਰ ਬਹੁਤ ਥਾਵਾਂ ਤੇ ਜਿਹੜੇ ਮੈਨੂੰ ਵੱਡੇ ਰੁਤਬੇ ਰੱਖਦੇ ਹੋਣਗੇ, ਬਹੁਤ ਲੋਕ ਹੋਣਗੇ ਜਿਹੜੇ ਫੋਨ ਕਰਦੇ ਹੋਣਗੇ, ਫੋਟੋਆਂ ਖਿਚਾਉਂਦੇ ਹੋਣਗੇ ਉਹ ਲੋਕ।
ਹਾਂਜੀ ਹਾਂਜੀ। ਇੰਨੀ ਕੁ ਵੇਲ ਨਹੀਂ ਸਾਨੂੰ ਮਿਲਦੀ ਗੀ ਵੀ ਅਸੀਂ ਮਤਲਬ ਜੇ ਕਿਤੇ ਜਾਂਦੇ ਆ ਨਾ, ਇੰਨੀ ਦੁਨੀਆ ਸਾਡੇ ਸੈਲਫੀ ਕਰਨ ਲਈ ਸਾਡੇ ਕੋਲੇ ਖੜੀ ਹੁੰਦੀ ਆ, ਇੰਨੀ ਜ਼ਿਆਦਾ ਬਾਹਰੋਂ ਰਿਸਪੈਕਟ ਮਿਲਦੀ ਹੈ ਸਾਨੂੰ।
ਮੈਂ ਇਹ ਗੱਲ ਨਹੀਂ ਕਹਿੰਦਾ ਵੀ ਤੁਹਾਡੀ ਜਿਹੜੀ ਪਰਸਨਲ ਲਾਈਫ ਹੈ ਉਹ ਤੇ ਮੇਰਾ ਕੋਈ ਅਧਿਕਾਰ ਹੈ, ਮੇਰੀ ਕੋਈ ਬੰਦਿਸ਼ ਹੈ, ਠੀਕ ਹੈ, ਪਰ ਮੇਰੀ ਇੱਕ ਆਦਤ ਹੈ ਜੀ, ਜਦੋਂ ਮਾਂ ਪਿਓ ਨੇ ਚੰਗੇ ਸੰਸਕਾਰ ਦਿੱਤੇ ਹੋਣ ਨਾ, ਤਾਂ ਉਹ ਸੰਸਕਾਰਾਂ ਦੀ ਜਿਹੜਾ ਪਾਲਣਾ ਕਰਨਾ ਉਹ ਫਰਜ਼ ਹੁੰਦਾ ਸਾਡਾ, ਠੀਕ ਹੈ।
ਅੱਛਾ ਜੀ।
ਮੈਂ ਜਿਹੜੇ ਵੀ ਹਲਕੇ ਦੇ ਵਿੱਚ ਮੇਰੀ ਡਿਊਟੀ ਲੱਗਦੀ ਹੈ ਨਾ, ਉੱਥੇ ਜਾ ਕੇ ਮੈਂ ਇਹ ਨਹੀਂ ਕਿ ਤੁਹਾਨੂੰ ਇਕੱਲਿਆਂ ਨੂੰ ਬੁਲਾ ਲਿਆ, ਮੈਨੂੰ ਜਿਹੜੀਆਂ ਵੀ ਚੀਜ਼ਾਂ ਮਾੜੀਆਂ ਲੱਗਦੀਆਂ, ਮੁੰਡੇ ਹੋ ਗਏ ਬੁਲਟ ਮੋਟਰਸਾਈਕਲ ਲੈ ਕੇ ਕੁੜੀਆਂ ਦੇ ਮਗਰ ਪਟਾਕੇ ਮਾਰਦੇ ਤੁਰੇ ਫਿਰਦੇ ਆ, ਮੁੰਡੇ ਕੁੜੀਆਂ ਹੋ ਗਏ ਘਰੋਂ ਇਹ ਗੱਲ ਕਹਿ ਕੇ ਆ ਜਾਂਦੇ ਆ ਮੈਂ ਫਲਾਨੇ ਦਫ਼ਤਰ 'ਚ ਲੱਗਿਆ ਹੋਇਆ ਜੀ, ਮੈਂ ਸਕੂਲ ਚੱਲਿਆ, ਮੈਂ ਕਾਲਜ ਚੱਲਿਆ, ਮੈਂ ਯੂਨੀਵਰਸਿਟੀ ਚੱਲਿਆ।
ਹਾਂਜੀ ਹਾਂਜੀ ਹਾਂਜੀ।
ਉੱਥੇ ਸਾਰੇ ਸਾਰੇ ਮਹੀਨੇ ਦੀ ਗੈਰ ਹਾਜ਼ਰੀ ਪਈ ਹੁੰਦੀ ਹੈ। ਮਾਂ ਪਿਓ ਭਰੋਸਾ ਕੰਮ ਵਿਸ਼ਵਾਸ ਕੰਮ ਕਰਦਾ ਨਾ ਮਾਂ ਪਿਓ ਦਾ, ਉਹ ਕੀ ਕਰਦੇ ਆ, ਪਾਰਕਾਂ ਦੇ ਵਿੱਚ ਬੈਠ ਜਾਂਦੇ ਆ ਕੇ, ਉੱਥੇ ਬੈਠ ਕੇ ਕੋਲਡ ਡਰਿੰਕ ਪੀ ਜਾਂਦੇ ਆ, ਚਿਪਸਾਂ ਖਾਈ ਜਾਂਦੇ ਆ ਬੈਠੇ। ਇੱਥੋਂ ਤੱਕ ਗਰਕ ਕੇ ਲੋਕ ਧਾਰਮਿਕ ਸਥਾਨਾਂ ਤੇ ਚਲੇ ਜਾਂਦੇ, ਮੁੰਡੇ ਕੁੜੀਆਂ 16 16 17 17 ਸਾਲ ਦੇ, 20 20 ਸਾਲ ਦੇ, ਠੀਕ ਹੈ, ਉੱਥੇ ਜਾ ਕੇ ਇਕੱਠੇ ਬਰਾਬਰ ਖੜ ਖੜ ਅਰਦਾਸਾਂ ਕਰਦੇ, ਇੱਕ ਦੂਜੇ ਪਤਾ ਨਹੀਂ ਕੀ ਕਰਦੇ ਆ। ਇਹ ਚੀਜ਼ਾਂ ਚੱਲਦੀਆਂ ਨਾ। ਇਹ ਸਮਾਜ ਗਰਕਿਆ ਕਿਉਂ ਹੈ? ਇਹ ਗਰਕਿਆ ਜਿੱਥੇ ਸਾਡੀ ਡਿਊਟੀ ਬਣਦੀ, ਜਿੱਥੇ ਸਾਡਾ ਫਰਜ਼ ਬਣਦਾ। ਮੈਂ ਸਾਰੀਆਂ ਚੀਜ਼ਾਂ ਦੇਖਦਾ ਕਿ ਕੋਈ ਮੁੰਡੇ ਬੁਲਟ ਤੇ ਪਟਾਕੇ ਨਾ ਮਾਰਨ, ਕੋਈ ਜਿਹੜਾ ਨਸ਼ਾ ਕਰਕੇ ਜਿਹੜਾ ਸੜਕਾਂ ਦੇ ਵਿੱਚ ਨਾ ਘੁੰਮਦਾ ਫਿਰਦਾ, ਜੇ ਘੁੰਮਦਾ ਫਿਰਦਾ ਤਾਂ ਮੈਂ ਉਹਨੂੰ ਸੱਦ ਕੇ ਪੁੱਛ ਲੈਣਾ ਹੁੰਦਾ ਵੀ ਤੂੰ ਇਹ ਨਸ਼ਾ ਕੀਤਾ ਕਿੱਥੋਂ ਹੈ, ਕਿਸੇ ਸਮਗਲਰ ਕੋਲੋਂ ਕੀਤਾ, ਕਿਸੇ ਤਸਕਰ ਕੋਲੋਂ ਕੀਤਾ ਜਾਂ ਕਿਸੇ ਮੈਡੀਕਲ ਸਟੋਰ ਤੋਂ ਕੀਤਾ। ਮੈਂ ਉੱਥੇ ਵੀ ਖਿਚਾਈ ਕਰਦਾ ਜਾ ਕੇ, ਠੀਕ ਹੈ।
ਠੀਕ ਹੈ ਜੀ।
ਮੇਰਾ ਮਤਲਬ ਕੀ ਹੈ ਕਹਿਣ ਤੋਂ ਭਾਵ ਕਿ ਮੈਂ ਆਪਦੇ ਹਲਕੇ ਦੇ ਵਿੱਚ ਮੇਰੀ ਜਿੰਨੇ ਜੋਗਾ ਮੈਂ ਹੈਗਾ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਕੁਝ ਇਹੋ ਜਿਹਾ ਨਾ ਵਾਪਰੇ ਵੀ ਬਾਅਦ ਦੇ ਵਿੱਚ ਜਿਹੜੀ ਉਂਗਲ ਸਾਡੇ ਤੇ ਉੱਠ ਜੇ ਵੀ ਪੁਲਿਸ ਕੀ ਕਰਦੀ ਸੀ। ਐਂਡ ਤੇ ਕਹਾਣੀ ਇਹੀ ਹੁੰਦੀ ਹੈ ਨਾ ਵੀ ਪੁਲਿਸ ਕੀ ਕਰਦੀ ਸੀ।
ਜੀ ਜੀ ਜੀ।
ਪੁਲਿਸ ਅੰਤਰਜਾਮੀ ਨਹੀਂ ਹੁੰਦੀ, ਐ ਨਹੀਂ ਹੁੰਦਾ ਕਿ ਸਾਨੂੰ ਇੱਥੇ ਬੈਠੇ ਨੂੰ ਸੁਪਨਾ ਆਉਂਦਾ।
ਵੀਰ ਜੀ
ਸਾਡੇ ਕੋਲ ਬੀਬਾ ਕੋਈ ਅਲਾਦੀਨ ਦਾ ਚਿਰਾਗ ਨਹੀਂ, ਮੈਂ ਤੇਰੀ ਗੱਲ ਸੁਣਦਾ, ਸਾਡੇ ਕੋਲ ਕੋਈ ਅਲਾਦੀਨ ਦਾ ਚਿਰਾਗ ਨਹੀਂ, ਪਰ ਜੋ ਸਾਨੂੰ ਦਿਸਦਾ ਇੱਕ ਵਾਰੀ ਜਾ ਕੇ ਕੁਰਸੀ ਤੇ ਬੈਠ ਕੇ ਵੀ ਇੱਥੇ ਅਸੀਂ ਕੀ ਕਰ ਸਕਦੇ, ਉਹ ਸਾਡਾ ਫਰਜ਼ ਹੈ ਨਾ। ਅੱਜ ਤੋਂ ਪਹਿਲਾਂ ਮੈਂ ਕਦੇ ਕਿਸੇ ਸੋਸ਼ਲ ਮੀਡੀਆ ਵਾਲੇ ਨੂੰ ਆਪਦੇ ਦਫ਼ਤਰ ਨਹੀਂ ਬੁਲਾਇਆ, ਠੀਕ ਹੈ। ਚੰਗਾ ਕੰਮ ਮਾੜਾ ਕੰਮ ਲੋਕ ਸਾਰਾ ਕਰੀ ਜਾਂਦੇ ਆ। ਜਿਹੜਾ ਬੀਬਾ ਚੱਲਦਾ, ਜਿਹੜਾ ਕਾਂਡ 2 ਦਿਨ ਪਹਿਲਾਂ ਵਾਪਰ ਗਿਆ ਨਾ, ਮੈਂ ਉਹਦੇ ਤੋਂ ਚਿੰਤਤ ਹੈ।
ਵੀਰੇ ਸਾਡਾ ਤਾਂ ਘਰ ਹੀ ਇਸ ਚੀਜ਼ ਤੋਂ ਚੱਲਦਾ।
ਮੈਂ ਨਹੀਂ ਚਾਹੁੰਦਾ ਤੇਰੇ ਵੀ ਹਰਕਤਾਂ ਉਹੀ ਲਗਭਗ ਰਲਦੀਆਂ ਮਿਲਦੀਆਂ। ਤੂੰ ਵੀ ਸ਼ੁਕਰ ਹੈ ਕਿ ਤੂੰ ਚੁੰਨੀ ਲੈ ਕੇ ਬੈਠੀ ਮੇਰੇ ਸਾਹਮਣੇ, ਪਰ ਤੇਰੀ ਚੁੰਨੀ ਪਿੱਛੇ ਵੀ ਟੈਟੂ ਹੈ, ਮੈਨੂੰ ਪਤਾ ਹੈ, ਠੀਕ ਹੈ।
ਹੈਗੇ ਆ ਜੀ।
ਹਾਂ, ਮੈਂ ਤੇਰੀਆਂ ਰੀਲਾਂ ਵਗੈਰਾ ਦੇਖੀਆਂ, ਠੀਕ ਹੈ, ਹੱਥਾਂ ਬਾਹਾਂ ਤੇ ਟੈਟੂ ਬਣਾਈ ਰੱਖੋ। ਪਰ ਮੈਂ ਇੱਕ ਚੀਜ਼ ਕਹਿਣਾ, ਕੱਲ ਨੂੰ ਬੱਚੇ ਤੁਹਾਡੇ ਵੀ ਹੋਣੇ ਆ, ਹੋਣਗੇ ਨਾ ਬਜ਼ੁਰਗ, ਤੁਸੀਂ ਵੀ ਹੋਣਾ,
ਜੀ ਜੀ।
ਬਜ਼ੁਰਗ ਹੋਣਾ ਨਾ।
ਹਾਂਜੀ ਹਾਂਜੀ ਹਾਂਜੀ।
ਜਦੋਂ ਬਜ਼ੁਰਗ ਹੋਗੇ ਨਾ ਤੇ ਤੁਹਾਡੇ ਬੱਚੇ ਇਹ ਚੀਜ਼ਾਂ ਤੁਹਾਡੇ ਨਾਲੋਂ ਵੱਧ ਕੇ ਕਰਨਗੇ, ਫਿਰ ਤੁਹਾਨੂੰ ਪਛਤਾਵਾ ਹੋਊਗਾ ਕਿ ਅਸੀਂ ਜਿਹੋ ਜਿਹਾ ਬੀਜਿਆ ਸੀ ਉਹੋ ਜਿਹਾ ਵੱਢ ਰਹੇ ਹਾਂ। ਅੱਜ ਤੁਹਾਨੂੰ ਲੱਗਦਾ ਨਾ ਕਿ ਸਾਡਾ 10,000, 15,000, 20,000, 25,000 ਫਾਲੋਅਰ ਡੇਲੀ ਵੱਧ ਜਾਂਦਾ।
ਜੀ ਜੀ।
ਅੱਜ ਤੁਹਾਨੂੰ ਲੱਗਦਾ ਨਾ ਕਿ ਸਾਨੂੰ ਕੁਝ ਕਰਨ ਦੀ ਲੋੜ ਨਹੀਂ, ਸੋਸ਼ਲ ਮੀਡੀਆ ਕਮਾਈ ਵਾਸਤੇ ਹੈ, ਪਰ ਤੁਹਾਨੂੰ ਲੱਗਦਾ ਨਾ ਕਿ ਸਾਨੂੰ ਕੁਝ ਕਰਨ ਦੀ ਲੋੜ ਨਹੀਂ, ਬੈਠੇ ਜਿਹੜੇ ਉਹ ਅਮਰੀਕਨ ਡਾਲਰ ਡਿੱਗੀ ਜਾਂਦੇ ਸਾਡੇ ਅਕਾਊਂਟ ਦੇ ਵਿੱਚ। ਇਸੇ ਕਰਕੇ ਤੂੰ ਦਿਹਾੜੀ ਮਜ਼ਦੂਰੀ ਛੱਡਤੀ। ਕਰੋ, ਜੰਮ ਜੰਮ ਕਰੋ, ਮੇਰੀ ਕੋਈ ਰੋਕ ਨਹੀਂ ਇਸ ਗੱਲ ਤੇ, ਪਰ ਮੈਂ ਤੁਹਾਨੂੰ ਇਹ ਕਹਿਣ ਵਾਸਤੇ ਬੁਲਾਇਆ ਕਿ ਕੱਲਾ ਪੁਲਿਸ ਨੇ ਸਮਾਜ ਦਾ, ਦੁਨੀਆ ਦਾ ਸੁਧਾਰ ਕਰਨ ਦਾ ਠੇਕਾ ਨਹੀਂ ਲਿਆ। ਉਂਗਲ ਉੱਠ ਜਾਂਦੀ ਕੱਲੀ ਪੁਲਿਸ ਤੇ, ਉਂਗਲ ਉੱਠ ਜਾਂਦੀ ਕੱਲੀਆਂ ਸਰਕਾਰਾਂ ਤੇ। ਅਸੀਂ ਖੁਦ ਧਿਆਨ ਦਿੱਤਾ ਅਸੀਂ ਕਿੱਥੇ ਖੜੇ ਹਾਂ। ਬੀਬਾ ਕੁਝ ਕਹਿਣ ਲੱਗੀ ਸੀ, ਮੈਂ ਫੇਰ ਕਰਦਾ ਗੱਲ ਕੰਟੀਨਿਊ। ਕੀ ਕਹਿਣ ਲੱਗੀ ਸੀ?
ਵੀਰ ਜੀ, ਮੈਂ ਤਾਂ ਇਹ ਗੱਲ ਕਹਿਣ ਲੱਗੀ ਸੀ ਵੀ ਜੋ ਸਾਡੀ ਲਾਈਫ ਹੀ ਇਹਨਾਂ ਚੀਜ਼ਾਂ ਤੋਂ ਸੁਧਰੀ ਆ ਤੇ ਫਿਰ ਇਹ 'ਚ ਤਾਂ ਕੋਈ ਮਸਲਾ ਹੀ ਨਹੀਂ ਰਹਿ ਗਿਆ ਗੱਲ ਦਾ।
ਹੋਰ ਕੁਝ?
ਦੂਜੀ ਗੱਲ, ਜਿੱਥੇ ਅਸੀਂ ਇਕੱਠ 'ਚ ਜਾਂਦੇ ਹਾਂ, ਸਾਨੂੰ ਖੁਦ ਨੂੰ ਇੰਨਾ ਚਾਅ ਹੁੰਦਾ ਹੈ, ਲੋਕੀ ਇੰਨੇ ਜ਼ਿਆਦਾ ਸੈਲਫੀਆਂ ਕਰਦੇ ਆ ਸਾਡੇ ਨਾਲ, ਹੈ ਨਾ।
ਹੂੰ
10 ਮਿੰਟ ਵਿਹਲ ਨਹੀਂ ਮਿਲਦੀ ਸਾਨੂੰ ਕਿਤੇ ਖੜਨ ਦੀ, ਹੈ ਨਾ, ਤੇ ਸਾਨੂੰ ਕਿੰਨਾ ਵਧੀਆ ਲੱਗਦਾ।
ਹੂੰ ਹੂੰ
ਸਾਡੀ ਜ਼ਿੰਦਗੀ ਸਵਾਰੀ ਗਈ ਇਹਨਾਂ ਚੀਜ਼ਾਂ ਤੇ।
ਹੂੰ ਹੋਰ ਕੁਝ?
ਇਨਕਮ ਦਾ ਸੋਰਸ ਹੋ ਗਿਆ ਜੀ ਉੱਤੋਂ।
ਇਨਕਮ ਦਾ ਸੋਰਸ ਹੋ ਗਿਆ। ਜਿਹੜੀ ਕੁੜੀ 2 ਦਿਨ ਪਹਿਲਾਂ, ਮੈਂ ਕਹਿੰਦਾ ਕਿ ਕਿਸੇ ਦੀ ਮੌਤ ਹੋਣੀ ਮਾੜੀ ਗੱਲ ਹੈ, ਠੀਕ ਹੈ, ਪਰ ਤੁਸੀਂ ਦੇਖੋ ਜਿਹੜੀ ਕੁੜੀ 2 ਦਿਨ ਪਹਿਲਾਂ ਗਲੀ ਸੜੀ ਲਾਸ਼ ਗੱਡੀ ਦੇ ਵਿੱਚੋਂ ਮਿਲੀ ਹੈ ਨਾ, ਮੇਰੇ ਖਿਆਲ ਕਿਤੇ ਫਾਲੋ ਤਾਂ ਨਹੀਂ ਕਰਦੀ ਸੀ ਤੂੰ ਉਹਨੂੰ?
ਹਾਂਜੀ। ਮੇਰੇ ਨਾਲ ਅਟੈਚ ਸੀ ਜੀ ਉਹ।
ਅਟੈਚ ਸੀ, ਫਾਲੋ ਕਰਦੀ ਸੀ, ਜੋ ਵੀ ਸੀਗਾ, ਠੀਕ ਹੈ।
ਹਾਂਜੀ ਹਾਂਜੀ।
ਇਹ ਸੋਚੋ ਕਿ ਉਹਦੇ ਵੀ ਲੱਖਾਂ ਦੇ ਵਿੱਚ ਫਾਲੋਅਰ ਸੀ।
ਹਾਂਜੀ।
ਉਹਨੂੰ ਲੱਗਦਾ ਹੋਊਗਾ ਕਿ ਹਾਂ ਮੇਰਾ ਸਰਕਲ ਬੜਾ ਵਧੀਆ ਚੱਲ ਪਿਆ। ਠੀਕ ਹੈ ਕਿ ਉਹ ਆਪਣਾ ਪਰਿਵਾਰ ਪਾਲ ਰਹੀ ਸੀ, ਉਹ ਪਰਿਵਾਰ ਪਾਲਣ ਦੇ ਹੋਰ ਵੀ ਬਥੇਰੇ ਤਰੀਕੇ ਆ। ਜਿੱਥੇ ਇੱਜ਼ਤ ਹੈ ਨਹੀਂ ਨਾ, ਉਹਨੂੰ ਲੱਗਦਾ ਸੀ ਜਦੋਂ ਹਰ ਰੋਜ਼ ਉਹਦੇ ਵੀ ਤੁਹਾਡੇ ਵਾਂਗੂ ਕੋਈ 2-4 ਹਜ਼ਾਰ ਫਾਲੋਅਰ ਵੱਧਦੇ ਹੋਣਗੇ ਨਾ, ਜੋ ਵੀ ਲੱਖਾਂ 'ਚ ਕਰੀ ਬੈਠੀ ਸੀ, ਤਾਂ ਉਹਨੂੰ ਵੀ ਕਿਤੇ ਨਾ ਕਿਤੇ ਲੱਗਦਾ ਹੋਊਗਾ ਕਿ ਹਾਂ ਪਤਾ ਨਹੀਂ ਮੈਂ ਲੋਕਾਂ ਦੇ ਵਿੱਚ ਕੀ ਹੈ। ਜੇ ਲੋਕਾਂ ਦੇ ਵਿੱਚੋਂ ਕੁਝ ਹੁੰਦੀ ਨਾ ਤਾਂ ਘੱਟੋ ਘੱਟ 100 ਬੰਦਾ ਉਹਦੇ ਸੰਸਕਾਰ ਤੇ ਹੋਣਾ ਸੀ। ਲੋਕ ਸਿਰਫ ਸਵਾਦ ਲੈਂਦੇ ਆ ਤੁਹਾਡਾ, ਖਾਸ ਕਰ ਕੁੜੀਆਂ ਦੇ ਜਿਸਮ ਦਾ, ਠੀਕ ਹੈ। ਇਹਨੂੰ ਲਾ ਦੇ ਤੇਰੀਆਂ ਰੀਲਾਂ ਬਣਾਉਣ, ਉਹਨੂੰ ਲਾ ਦੇ, ਉਹ ਬੈਠਾ ਝਾਊ ਜਿਹਾ ਜੇਠ ਤੇਰਾ, ਉਹਨੂੰ ਲਾ ਦੇ ਬਣਾਉਣ, ਚਲਾ ਕੇ ਵਿਖਾਈ ਤੂੰ। ਲੋਕ ਤਾਂ ਸ਼ਿਕਾਰੀ ਬੈਠੇ ਐ ਕੁੜੀਆਂ ਦੇ ਜਿਸਮ ਵੇਖਣ ਵਾਸਤੇ, ਕੁੜੀਆਂ ਦੀਆਂ ਹਰਕਤਾਂ ਵੇਖਣ ਵਾਸਤੇ। ਜਦੋਂ ਤੁਸੀਂ ਨਹੀਂ ਸ਼ਰਮ ਮੰਨਦੇ ਇਸ ਗੱਲ ਦੀ, ਮੈਂ ਕੀ ਦੱਸਾਂ ਯਾਰ ਕਿੱਥੇ ਕਿੱਥੇ ਕੈਮਰਾ ਮਾਰ ਲੈਂਦੀ ਇਹ ਰੀਲਾਂ ਪਾਉਣ ਲੱਗੀ।
ਮੈਂ ਇਕੱਲੀ ਬਣਾਉਣੀ, ਇਹਨਾਂ ਦੀ ਜ਼ਰੂਰਤ ਵੀ ਨਹੀਂ।
ਕੱਲੀ ਬਣਾਉਣੀ, ਮੈਂ ਦੇਖਿਆ ਇੱਕ ਅੱਧੀ ਚ ਕਦੇ ਵਿਖਾਇਆ ਕਾਰਟੂਨ ਜਿਹਾ ਇਹ, ਮੈਨੂੰ ਸ਼ਕਲ ਵੇਖ ਕੇ ਪਤਾ
ਮੇਰੇ ਕਾਫੀ ਫੋਲੋਵਰ ਆ, ਮਤਲਬ ਇਕੱਲੀ ਦੇ ਖੁਦ ਦੇ ਆ, ਮੈਨੂੰ ਇਹਨਾਂ ਦੀ ਜ਼ਰੂਰਤ।
ਇਹ ਇਕੱਲੀ ਬਣਾਉਂਦੀ ਹੈ ਜੀ।
ਕੱਲੀ ਬਣਾਉਂਦੀ ਹੈ, ਠੀਕ ਹੈ। ਹੁਣ ਤੂੰ ਐਂ ਸੋਚ ਵੀ ਤੈਨੂੰ ਲੱਗਦਾ ਵੀ ਬੰਦਾ ਜਿਹੜਾ ਸਾਡੇ ਸਮਾਜ ਦੇ ਵਿੱਚ ਇਹ ਹੁੰਦਾ ਸੀ ਕਿ ਲੇਡੀਜ਼ ਜਿਹੜੀ ਹੈ ਨਾ, ਔਰਤ ਜਿਹੜੀ ਹੈ ਉਹ ਘਰ ਦੀ ਇੱਜ਼ਤ ਹੈ। ਇੱਥੋਂ ਤੱਕ ਸੀ ਕਿ ਔਰਤ ਪਰਦੇ ਦੇ ਵਿੱਚ ਹੁੰਦੀ ਸੀ। ਠੀਕ ਹੈ, ਸਮੇਂ ਦੇ ਹਿਸਾਬ ਦੇ ਨਾਲ ਮੈਂ ਨਹੀਂ ਕਹਿੰਦਾ ਘੁੰਡ ਕੱਢਣੀ ਜ਼ਰੂਰੀ ਹੈ। ਇੱਜ਼ਤ ਜਿਹੜੀ ਹੈ ਨਾ, ਜਿਹਨੇ ਲਾਹ ਕੇ ਰੱਖਣੀ ਹੈ ਉਹਨੇ ਘੁੰਡ ਕੱਢ ਕੇ ਵੀ ਲਾਹ ਲੈਣੀ ਹੈ, ਤੇ ਜਿਹਨੇ ਇੱਜ਼ਤ ਜਿਹਨੂੰ ਪਤਾ ਕਿ ਕੀ ਚੀਜ਼ ਹੈ, ਉਹਨੂੰ ਕੋਈ ਗੱਲ ਉਹਨੂੰ ਸਿਰ ਤੋਂ ਚੁੰਨੀ ਲਾਹ ਕੇ ਮੋਢਿਆਂ ਤੇ ਵੀ ਰੱਖ ਲਾ, ਉਹਨੂੰ ਫਿਰ ਵੀ ਪਤਾ ਕਿ ਇੱਜ਼ਤ ਕੀ ਚੀਜ਼ ਹੈ। ਪਰ ਆਪਣੇ ਇਹ ਹੁੰਦਾ ਸੀ ਨਾ ਇਨਕਮ ਸੋਰਸ ਕੌਣ ਹੁੰਦਾ ਸੀ? ਬੰਦਾ, ਚਾਹੇ ਜਿੱਥੋਂ ਮਰਜ਼ੀ ਲਿਆਵੇ। ਘਰ ਦੇ ਵਿੱਚ ਜਨਾਨੀ ਜਿਹੜੀ, ਔਰਤ ਜਿਹੜੀ, ਉਹ ਸੰਭਾਲਦੀ ਸੀ।
ਜੀ ਜੀ।
ਇਹੀ ਹੁੰਦਾ ਸੀ ਨਾ?
ਹਾਂਜੀ।
ਤੁਸੀਂ ਵਿਹਲੇ ਹੋ ਗਏ ਇਹਨਾਂ ਕੰਮਾਂ ਤੇ ਯਾਰ, ਤੂੰ ਦਿਹਾੜੀ ਮਜ਼ਦੂਰੀ ਛੱਡਤੀ। ਮੈਂ ਕਹਿੰਦਾ ਐਸ ਕੰਮ ਦੀ ਕਮਾਈ ਨਾਲੋਂ ਨਾ ਜਿਹੜਾ ਤੈਨੂੰ ਹੱਥ ਨੂੰ, ਮੈਨੂੰ ਨਹੀਂ ਪਤਾ 500 ਡਿੱਗਦਾ ਕਿ 5000 ਕਿ 50,000 ਡਿੱਗਦਾ, ਮੈਨੂੰ ਨਹੀਂ ਪਤਾ। ਜਿਹੜਾ ਤੁਸੀਂ ਕਹਿੰਦੇ ਕਿ ਸਾਡਾ ਤਾਂ ਜੀਵਨ ਹੀ ਲਗਜ਼ਰੀ ਹੋ ਗਿਆ ਰੀਲਾਂ ਪਾਉਣ ਦੇ ਨਾਲ।
ਜੀ।
ਠੀਕ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਪਰ ਤੂੰ ਕੰਮ ਛੱਡ ਕੇ ਘਰੇ ਬੈਠ ਗਿਆ। ਤੈਨੂੰ ਲੱਗਦਾ ਨਹੀਂ ਜਿਵੇਂ ਤੂੰ ਅੰਗਹੀਣ ਹੋ ਗਿਆ ਹੁੰਦਾ? ਤੈਨੂੰ ਲੱਗਦਾ ਨਹੀਂ ਜਿਵੇਂ ਤੂੰ ਇੱਕ ਨਿਰਭਰ ਹੋ ਕੇ ਰਹਿ ਗਿਆ ਵੀ ਯਾਰ ਜਨਾਨੀ ਕਮਾਈ ਕਰੂਗੀ ਤੇ ਮੈਂ ਖਾਊਂਗਾ?
ਨਹੀਂ, ਇਹ ਤਾਂ ਗੱਲ ਸਹੀ ਹੈ ਜੀ ਗੱਲ।
ਉਹ ਵਿਆਹ
ਨਹੀਂ ਨਹੀਂ ਜੀ।
ਵਿਆਹ ਨਹੀਂ?
ਨਹੀਂ ਜੀ, ਨਹੀਂ।
ਚਲੋ ਫਿਰ ਵੀ ਠੀਕ ਹੈ। ਮੈਂ ਕਿਹਾ ਕਿਤੇ ਦੋ ਹੋ ਜਾਣਗੀਆਂ ਰੀਲਾਂ ਪਾਉਣ ਵਾਲੀਆਂ। ਚਲੋ ਮੈਂ ਪੁੱਛਣਾ ਸੀ ਨਹੀਂ ਤਾਂ ਵੀ ਉਹਦੀ ਵਾਈਫ ਕੀ ਕਰਦੀ ਹੈ, ਮੈਂ ਤਾਂ ਪੁੱਛਿਆ ਸੀ ਵਿਆਹ ਕਿ ਨਹੀਂ ਵਿਆਹ।
ਨਹੀਂ, ਉਹ ਨਹੀਂ ਵਿਆਹ।
ਹੁਣ ਮੈਨੂੰ ਇੱਕ ਗੱਲ ਦੱਸੋ ਮੈਡਮ।
ਹਾਂਜੀ।
ਸਮਾਜ ਦੇ ਵਿੱਚ ਜੇ ਤੁਸੀਂ ਸਮਝਦੇ ਆ ਕਿ ਜਿਹੜੀਆਂ ਰੀਲਾਂ ਤੁਸੀਂ ਪਾ ਕੇ ਵਿਖਾਉਣੇ ਲੋਕਾਂ ਨੂੰ, ਕਦੇ ਆਹ ਟੈਟੂ ਆਇਆ ਐ ਕਰਕੇ ਵਿਖਾਤੇ, ਠੀਕ ਹੈ, ਕਦੇ ਚੁੰਨੀ ਚੱਕ ਚੱਕ ਵਿਖਾਤੀ ਲੋਕਾਂ ਨੂੰ, ਠੀਕ ਹੈ। ਸੁਣਿਓ, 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 ਮੈਂ ਤੁਹਾਡੇ ਭਲੇ ਵਾਸਤੇ ਸੱਦਿਆ।
ਚੱਲਦੇ ਹੀ ਇਹ ਆ। ਹਾਂਜੀ।
ਮੈਂ ਤੁਹਾਨੂੰ ਜਿਹੜੀ ਉਦਾਹਰਨ ਸੀ ਉਹ ਦੇਤੀ ਕਿ ਮੈਂ ਪਹਿਲਾਂ ਕਹਿਣਾ ਕਿ ਕਿਸੇ ਨੂੰ ਮਾਰ ਦੇਣਾ ਜਾਂ ਕਿਸੇ ਦਾ ਮਰ ਜਾਣਾ ਦੁਖਦਾਈ ਹੈ, ਠੀਕ ਹੈ, ਪਰ ਤੁਸੀਂ ਇਹ ਸੋਚੋ ਜਿਹੜੇ ਜਿਹੜੇ ਲੱਖਾਂ ਲੋਕ ਜਿਹੜੇ ਇਹ ਕਹਿੰਦੇ ਸੀ ਨਾ, ਜਿਹੜੇ ਬੱਲੇ ਬੱਲੇ ਸ਼ਾਵਾ ਸ਼ਾਵਾ ਕਰਦੇ ਸੀ, ਪਤਾ ਨਹੀਂ ਕਿੰਨੇ ਲੋਕ ਜਿਹੜੇ ਤੁਹਾਡੇ ਵਾਂਗੂ ਸੈਲਫੀਆਂ ਖਿਚਾਉਂਦੇ ਹੋਣਗੇ ਜਿੱਥੇ ਕਿਤੇ ਜਾਂਦੀ ਹੋਊਗੀ ਉਹ ਵੀ, ਠੀਕ ਹੈ, ਉਹੀ ਲੋਕ ਜਿਹੜੇ ਸੀ ਨਾ, ਉਹ ਲੋਕ ਮਰਨ ਤੋਂ ਬਾਅਦ ਨਾਲ ਦੀ ਨਾਲ ਪਾਸਾ ਵੱਟ ਗਏ, ਕਿਉਂਕਿ ਉਹਨਾਂ ਨੂੰ ਮੁਸ਼ਕ ਆਉਣ ਲੱਗ ਪਿਆ।
ਹਾਂਜੀ। ਉਹ ਗੱਲ ਮੰਨਦੇ।
ਉਹਨਾਂ ਨੇ ਜਾਣਾ ਜ਼ਰੂਰੀ ਨਹੀਂ ਸਮਝਿਆ। ਉਹਦੇ ਖੁਦ ਦੇ ਪਰਿਵਾਰ ਨੇ ਜਵਾਬ ਦਿੱਤਾ ਕਿ ਸਾਡੇ ਕੋਲ ਸੰਸਕਾਰ ਕਰਨ ਨੂੰ ਸਾਡੀ ਨਹੀਂ ਤਮੰਨਾ। ਤੇ ਉਹ ਵੀ ਘਰ ਦੇ ਕਹਿੰਦੇ ਪੂਰੇ 4 ਜੀ ਨਹੀਂ ਪਹੁੰਚੇ, 3 ਜੀ ਪਹੁੰਚੇ ਆ। ਅਰਥੀ ਵਾਸਤੇ ਵੀ 4 ਬੰਦੇ ਚਾਹੀਦੇ ਹੁੰਦੇ ਆ। ਉਹਦੇ 3 ਜੀ ਕਹਿੰਦੇ ਘਰ ਦੇ ਪਹੁੰਚੇ ਆ, 4 ਜੀ ਪੂਰੇ ਪਹੁੰਚੇ ਨਹੀਂ। ਜਿਉਂਦੀਆਂ ਰਹਿਣ ਸਮਾਜ ਸੇਵੀ ਸੰਸਥਾਵਾਂ, ਜਿਹੜੀਆਂ ਪਤਾ ਨਹੀਂ ਨਹਿਰਾਂ, ਕੱਸੀਆਂ, ਸੂਇਆਂ ਦੇ ਵਿੱਚੋਂ, ਪਤਾ ਨਹੀਂ ਕਿੱਥੋਂ ਗਲੀਆਂ ਸੜੀਆਂ ਲਾਸ਼ਾਂ ਪੰਮੇ, ਜਿਉਂਦੇ ਰਹਿਣ ਉਹ ਸਮਾਜ ਸੇਵੀ, ਉਹ ਇਨਸਾਨੀਅਤ ਨੂੰ ਸਮਝਣ ਵਾਲੇ ਜਿਹੜੇ ਚੁੱਕ ਕੇ ਉਹਨਾਂ ਦਾ ਸੰਸਕਾਰ ਕਰਦੇ ਆ, ਜਿਹੜੇ ਉਹਨਾਂ ਦੀਆਂ ਅੰਤਿਮ ਜਿਹੜੀਆਂ ਕਿਰਿਆਵਾਂ ਕਰਦੇ ਆ, ਠੀਕ ਹੈ।
ਗਲੀਆਂ ਸੜੀਆਂ।
ਮੈਨੂੰ ਕੋਈ ਲਗਾ ਨਹੀਂ, ਮੈਂ ਫੇਰ ਕਹਿਣਾ ਇਸ ਗੱਲ ਦੇ ਨਾਲ, ਪਰ ਮੈਨੂੰ ਪਤਾ ਲੱਗਾ ਕਿ ਮੇਰੇ ਇਲਾਕੇ ਦੇ ਵਿੱਚ ਜਿਹੜੇ ਥਾਣੇ ਦੇ ਵਿੱਚ ਮੈਂ ਆ ਕੇ ਡਿਊਟੀ 4 ਦਿਨ ਪਹਿਲਾਂ ਸੰਭਾਲੀ ਆ ਨਾ, ਤੇ ਜਦੋਂ ਆਹ 2 ਦਿਨ ਪਹਿਲਾਂ ਭਾਣਾ ਵਾਪਰਿਆ, ਠੀਕ ਹੈ, ਪਤਾ ਲੱਗਿਆ ਕਿ ਜਿਹੜੀ ਕੁੜੀ ਨੂੰ ਬੱਲੇ ਬੱਲੇ ਸ਼ਾਵਾ ਸ਼ਾਵਾ ਇੰਸਟਾ ਤੇ ਬਹੁਤ ਹੁੰਦੀ ਸੀ ਨਾ, ਲੋਕਾਂ ਦੇ ਸੀ, ਉਹਨੂੰ ਲੱਗਦਾ ਸੀ ਪਤਾ ਨਹੀਂ ਲੋਕ ਮੇਰੀ ਇੱਕ ਝਲਕ ਨੂੰ ਤਰਸਦੇ ਆ। ਹਾਲਾਂਕਿ ਉਹਦੀ ਰੋਟੀ ਰੋਜੀ ਦਾ ਜਰੀਆ ਸੀ। ਮੈਂ ਮੰਨਦਾ ਵੀ ਉਹ ਕੁੜੀ ਜਿਹੜੀ ਆ ਆਪਦਾ ਪਰਿਵਾਰ ਪਾਲਦੀ ਸੀ, ਆਪਦੇ ਪਰਿਵਾਰ ਦੀ ਰੋਟੀ ਰੋਜੀ ਦਾ ਜਰੀਆ ਸੀ, ਪਰ ਮੈਂ ਲਾਹਨਤ ਪਾਉਣਾ ਇਹੋ ਜਿਹੇ ਪਰਿਵਾਰਾਂ ਨੂੰ ਜਿਹੜੇ ਲੋਕਾਂ ਸਾਹਮਣੇ ਆਪਦੀਆਂ ਕੁੜੀਆਂ ਪੇਸ਼ ਕਰ ਦਿੰਦੇ ਆ, ਆਪਦੀਆਂ ਨੂੰਹਾਂ ਧੀਆਂ ਪੇਸ਼ ਕਰ ਦਿੰਦੇ ਆ। ਪੇਸ਼ ਕਰਨ ਤੋਂ ਮੇਰਾ ਮਤਲਬ ਕਿ ਜਿਹੜੇ ਕਹਿੰਦੇ ਨੰਗੀਆਂ ਹੋ ਕੇ ਨੱਚੋ, ਲੋਕਾਂ ਨੂੰ ਇਸ਼ਾਰੇ ਕਰੋ, ਲੋਕਾਂ ਨੂੰ ਅੱਖਾਂ ਮਾਰੋ, ਲੋਕਾਂ ਨੂੰ ਅਸ਼ਲੀਲ ਹਰਕਤਾਂ ਕਰੋ, ਲੋਕਾਂ ਨਾਲ ਅਸ਼ਲੀਲ ਗੱਲਾਂ ਬਾਤਾਂ ਕਰੋ, ਆਪਾਂ ਨੂੰ ਸੋਸ਼ਲ ਮੀਡੀਆ ਤੋਂ ਪੈਸੇ ਆਉਣਗੇ। ਸੋਸ਼ਲ ਮੀਡੀਆ ਤੋਂ ਪੈਸੇ ਬੀਬਾ ਜਿਹੜੇ ਧਾਰਮਿਕ ਪ੍ਰੋਗਰਾਮ ਕਰਦੇ ਉਹ ਵੀ ਕਮਾਉਂਦੇ ਆ। ਮੈਂ ਨਹੀਂ ਕਹਿੰਦਾ ਸੋਸ਼ਲ ਮੀਡੀਆ ਤੋਂ ਪੈਸੇ ਨਾ ਕਮਾਓ, ਜੇ ਇਹ ਸਮਾਂ ਆਇਆ ਨਾ ਸਮੇਂ ਸਮੇਂ ਦੇ ਹਿਸਾਬ ਦੇ ਨਾਲ ਤਾਂ ਕਮਾਓ ਪੈਸੇ, ਕੋਈ ਗੱਲ ਨਹੀਂ, ਠੀਕ ਹੈ। ਪਰ ਬਹੁਤ ਸਾਰੇ ਫੀਲਡ ਇਹਦੇ ਵਿੱਚ, ਬਹੁਤ ਸਾਰੇ ਖੇਤਰ ਹੋਰ ਹੈ ਜਿਹੜੇ ਲੋਕ ਧਾਰਮਿਕ ਕੁਝ ਬੋਲਦੇ ਆ, ਕੁਝ ਗਾਉਂਦੇ ਆ, ਕੁਝ ਸੁਣਾਉਂਦੇ ਆ, ਕੀ ਉਹਨਾਂ ਦੇ ਘਰੇ ਪੈਸੇ ਨਹੀਂ ਜਾਂਦੇ? ਜਿਹੜੇ ਲੋਕ ਹੋਰ ਜਿਹੜੀਆਂ ਸਮਾਜ ਨੂੰ ਸੇਧ ਦੇਣ ਵਾਲੀਆਂ ਗਤੀਵਿਧੀਆਂ ਕਰਦੇ ਆ, ਸਮਾਜ ਸੇਵਾ ਦੇ ਰੂਪ ਦੇ ਵਿੱਚ ਕਰਦੇ ਆ, ਕੀ ਉਹਨਾਂ ਲੋਕਾਂ ਦੇ ਘਰਾਂ ਦੇ ਪੈਸੇ ਨਹੀਂ ਜਾਂਦੇ? ਪਰ ਮੈਂ ਲੋਕਾਂ ਨੂੰ ਇੱਕ ਲਾਹਨਤ ਜ਼ਰੂਰ ਪਾਉਣਾ ਪੰਮੇ।
ਠੀਕ ਹੈ ਜਨਾਬ।
ਜਦੋਂ ਇਹ ਲੋਕ ਇਹ ਲੋਕ ਤੋਂ ਮੇਰਾ ਮਤਲਬ ਕਿ ਜਿਵੇਂ ਆਹ ਕੁੜੀ ਹੁਣ ਕਰੀ ਜਾਂਦੀ ਹੈ, ਜਿਵੇਂ ਉਹ ਕੁੜੀ ਜਿਹੜੀ ਹੈ ਉਹ ਆਪਦਾ ਪਰਿਵਾਰ ਪਾਲਦੀ, ਪਰਿਵਾਰ ਇਹੋ ਜਿਹਾ ਨਪੁੰਸਕ ਸੀਗਾ ਕਿ ਕੁੜੀ ਲੋਕਾਂ ਨੂੰ ਇਸ਼ਾਰੇ ਕਰੀ ਜਾਂਦੀ ਹੈ, ਕੁੜੀ ਲੋਕਾਂ ਨੂੰ ਜਿਸਮ ਵਿਖਾਈ ਜਾਂਦੀ ਹੈ।
ਹਾਂਜੀ।
ਉਹ ਕਹਿੰਦੇ ਸਾਡੀ ਕੁੜੀ ਸਾਡੀ ਰੋਟੀ ਰੋਜੀ ਦਾ ਸਾਧਨ ਹੈ। ਹੁਣ ਇਹ ਕੁੜੀ ਉਹ ਬੰਦੇ ਨੇ ਕਹਿਤਾ ਨਾ ਵੀ 3-4 ਸਾਲ ਹੋ ਗਏ ਸਾਡੀ ਮੈਰਿਜ ਨੂੰ, ਤੇ ਜਦੋਂ ਇਹਨੇ ਆ ਕੇ ਸ਼ੁਰੂ ਕਰ ਲਿਆ ਇੰਸਟਾਗ੍ਰਾਮ ਤੇ, ਮੈਂ ਤਾਂ ਦਿਹਾੜੀ ਮਜ਼ਦੂਰੀ ਛੱਡਤੀ। ਭਰਾ ਮੇਰਿਆ, ਐਸ ਕਮਾਈ ਨਾਲੋਂ ਦਿਹਾੜੀ ਮਜ਼ਦੂਰੀ ਲੱਖ ਗੁਣਾ ਚੰਗੀ ਹੈ।
ਠੀਕ ਹੈ ਜੀ।
ਹਾਂ, ਜੇ ਮਿਸਤਰੀਆਂ ਨਾਲ ਗਾਰਾ ਇੱਟਾਂ ਢੋ ਕੇ 500 ਲੈ ਕੇ ਆਏਗਾ ਨਾ, ਤਾਂ ਇਹਦੇ ਦਿਨ ਦੇ 5000 50,000 ਨਾਲੋਂ ਉਹ ਲੱਖ ਗੁਣਾ ਚੰਗਾ ਹੈ।
ਉਹ ਇੱਜ਼ਤ ਦੀ ਰੋਟੀ ਤਾਂ ਹੈ ਜੀ।
ਠੀਕ ਹੈ ਜੀ।
ਇੱਜ਼ਤ ਦੀ ਰੋਟੀ ਹੈ ਉਹ।
ਠੀਕ ਹੈ ਜੀ।
ਬੀਬਾ, ਤੈਨੂੰ ਸ਼ਾਰਟ ਜ਼ਰੂਰ ਲੱਗੂ ਮੇਰੀ ਗੱਲ ਸੁਣ ਕੇ ਵੀ ਮੈਂ ਤੈਨੂੰ ਰੋਕ ਰਿਹਾ। ਮੈਂ ਤੈਨੂੰ ਰੋਕ ਨਹੀਂ ਰਿਹਾ। ਮੈਂ ਤੈਨੂੰ ਕਹਿਣਾ ਕਿ ਤੂੰ ਇੱਕ ਹੋਰ ਚੀਜ਼ ਵੀ ਪੜ੍ਹ ਲਾ ਨਾ ਆਪਣੀ ਜ਼ਿੰਦਗੀ ਦੇ ਵਿੱਚ, ਜਿੱਥੇ ਬੈਠ ਕੇ ਤੂੰ ਆਹ ਚੀਜ਼ਾਂ ਪੜ੍ਹੀਆਂ ਕਿ ਮੈਂ ਸਰੀਰ ਤੇ, ਮੇਰੇ ਖਿਆਲ ਦੇ ਵਿੱਚ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੇਰੇ ਸਰੀਰ ਦਾ ਕੋਈ ਉਹ ਹਿੱਸਾ ਹੀ ਨਾ ਹੋਵੇ ਜਿਹਦੇ ਤੇ ਸਾਰੇ ਤੇ ਤੂੰ ਜਿਹੜੇ ਕਾਲੇ ਕਾਲੇ ਟੈਟੂ ਨਾ ਬਣਾ ਲਏ ਹੁਣ, ਜਿਹੜੇ ਹਿਸਾਬ ਨਾਲ ਤੂੰ ਹੁਣੇ ਬਣਾਈ ਫਿਰਦੀ ਹੈ। ਠੀਕ ਹੈ, ਪਰ ਮੈਂ ਫੇਰ ਮੋੜ ਕੇ ਇਹ ਗੱਲ ਕਹਿਣਾ ਕਿ ਮੇਰੀ ਗੱਲ ਤੈਨੂੰ ਕੋਈ ਬੁਰੀ ਲੱਗੇ ਨਾ, ਮੇਰਾ ਮਕਸਦ ਤੁਹਾਨੂੰ ਤਕਲੀਫ ਪਹੁੰਚਾਉਣਾ ਨਹੀਂਗਾ। ਮੇਰਾ ਮਕਸਦ ਜਿਹੜਾ ਹੈਗਾ ਕਿ ਮੇਰੇ ਇਲਾਕੇ ਦੇ ਵਿੱਚ ਕੋਈ ਬੰਦਾ ਉਹੋ ਜਿਹਾ ਨਹੀਂ ਹੋਣਾ ਚਾਹੀਦਾ ਕਿ ਕੱਲ ਨੂੰ ਤੇਰੇ ਨਾਲ ਕੋਈ ਅਣਹੋਣੀ ਘਟਨਾ ਵਾਪਰ ਜੇ। ਉਹਨੂੰ ਵੀ ਛੱਡੋ, ਤੁਹਾਡੇ ਇੱਕ ਗਲਤ ਮੈਸੇਜ ਦੇ ਨਾਲ, ਇੱਕ ਗਲਤ ਮੈਸੇਜ ਨਹੀਂ, ਤੁਸੀਂ ਤੇ ਹਜ਼ਾਰਾਂ ਦੇ ਹੀ ਬੈਠੇ ਹੋ ਸੋਸ਼ਲ ਮੀਡੀਆ ਤੇ ਦਿੱਤੇ ਆ ਨਾ।
ਅੱਜ ਕੱਲ੍ਹ ਲੋਕ ਵੇਖਦੇ ਹੀ ਇਹਨਾਂ ਚੀਜ਼ਾਂ ਨੂੰ ਆ।
ਚੰਗੇ ਨੂੰ ਵੇਖਦੇ ਆ। ਮਤਲਬ ਤੁਸੀਂ ਕੀ ਸਮਝਦੇ ਹੋ ਕਿ ਤੁਹਾਡੀ ਆਪਣੀ ਕੋਈ ਇੱਜ਼ਤ ਨਹੀਂ? ਤੁਸੀਂ ਲੋਕਾਂ ਵਾਸਤੇ ਖਿਡੌਣਾ ਹੋ, ਤੁਸੀਂ ਨਮਾਇਸ਼ ਹੋ ਲੋਕਾਂ ਵਾਸਤੇ। ਕਿਉਂ ਬਈ?
ਨਹੀਂ ਜਨਾਬ, ਸਮਝ ਗਿਆ ਮੈਂ ਤੁਹਾਡੀ ਗੱਲ।
ਇਹੀ ਸਮਝਾਂ ਕਿ ਤੂੰ ਵਿਆਹ ਤੁਹਾਡਾ ਇਸੇ ਸ਼ਰਤ ਤੇ ਹੋਇਆ ਸੀਗਾ ਵੀ ਇੰਸਟਾ ਚਲਾਉਂਦੀ ਸੀ ਕਿ ਆ ਕੇ ਚਲਾਉਣ ਲੱਗੀ ਹੈ?
ਨਹੀਂ ਨਹੀਂ ਜੀ, ਆ ਕੇ ਚਲਾਉਣ ਲੱਗੀ ਹੈ ਜੀ।
ਤੇਰੇ ਕਹਿਣ ਤੇ ਚਲਾਉਣ ਲੱਗੀ ਕਿ ਆਪੇ ਚਲਾਉਂਦੀ ਸੀ?
ਨਹੀਂ ਨਹੀਂ, ਆਪ ਹੀ ਚਲਾਉਣ ਲੱਗੀ ਹੈ ਜੀ।
ਅੱਛਾ, ਚਲਾਉਂਦਾ ਚਲਾਉਂਦਾ ਰੀਲਾਂ ਚੱਲਣ ਲੱਗ ਪਈਆਂ ਤੇ ਕਮਾਈ ਆਉਣ ਲੱਗ ਪਈ, ਫਿਰ ਤੂੰ ਘਰੇ ਬੈਠ ਗਿਆ।
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ। ਜੀ ਜੀ।
ਤੈਨੂੰ ਨਹੀਂ ਲੱਗਦਾ ਕਿ ਬੰਦਾ ਹੋਣ ਦੇ ਨਾਤੇ ਤੇਰਾ ਫਰਜ਼ ਬਣਦਾ ਸੀ ਇਹਨੂੰ ਕਹਿਣ ਦਾ ਵੀ ਜਿਹੜੇ ਪਾਸੇ ਤੂੰ ਤੁਰ ਪਈ ਆ ਨਾ, ਕੋਈ ਗੱਲ ਨਹੀਂ, ਇੰਸਟਾ ਚਲਾ ਜੇ ਤੇਰਾ ਮਨ ਕਰਦਾ। ਹਰ ਇੱਕ ਬੰਦੇ ਦਾ ਦਿਲ ਕਰਦਾ ਕਿ ਦੁਨੀਆ ਮੈਨੂੰ ਵੇਖੇ। ਇੰਸਟਾ ਚਲਾ, ਪਰ ਉਸ ਤਰੀਕੇ ਨਾਲ ਚਲਾ ਕਿ ਤੇਰਾ ਕੋਈ ਮੈਸੇਜ ਜਾਵੇ। ਬਹੁਤ ਧੀਆਂ ਭੈਣਾਂ ਨੂੰਹਾਂ ਸਾਡੀਆਂ, ਬਹੁਤ ਬਜ਼ੁਰਗ ਮਾਤਾ ਵੀ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਸਾਰਾ ਸੋਸ਼ਲ ਮੀਡੀਆ ਯੂਜ਼ ਕਰਦੀਆਂ। ਕੋਈ ਕੋਈ ਪਲੇਟਫਾਰਮ ਕਰਦਾ, ਕੋਈ ਕੋਈ ਪਲੇਟਫਾਰਮ ਯੂਜ਼ ਕਰਦਾ, ਪਰ ਉਹਨਾਂ ਦਾ ਇੱਕ ਤਰੀਕਾ ਇਹੋ ਜਿਹਾ ਕਿ ਬੰਦਾ ਵੇਖ ਕੇ ਕਹਿੰਦਾ ਕਿ ਠੀਕ ਹੈ ਯਾਰ, ਕੋਈ ਗੱਲ ਕੀਤੀ ਹੈ। ਤੁਹਾਨੂੰ ਨਹੀਂ ਲੱਗਦਾ ਕਿਉਂਕਿ ਚੰਗੀ ਗੱਲ ਕਰਕੇ ਸੋਸ਼ਲ ਮੀਡੀਆ ਤੋਂ ਕਮਾਈ ਕਰ ਲਓ?
ਸਹੀ ਗੱਲ ਹੈ ਜਨਾਬ, ਸਮਝ ਆ ਗਈ ਜੀ ਤੁਸੀਂ ਕਹਿੰਦੇ।
ਇਹਨੂੰ ਵੀ ਆ ਗਈ ਕਿ ਮੈਨੂੰ ਤਾਂ ਲੱਗਦਾ ਨਹੀਂਗਾ।
ਨਹੀਂ ਜੀ ਨਹੀਂ, ਸਮਝ ਗਈ ਮੈਂ।
ਤੁਹਾਨੂੰ ਕਦੇ ਮੈਂ ਗਲਤ ਲੱਗਦਾ?
ਨਹੀਂ ਨਹੀਂ ਜਨਾਬ, ਤੁਸੀਂ ਪਹਿਲੇ ਪਰਸਨ ਹੋ ਜਿਹੜਾ ਸਮਝਾ ਰਹੇ ਹੋ ਸਹੀ ਗੱਲ ਜੀ।
ਨਹੀਂ ਨਹੀਂ ਵੀਰ ਜੀ।
ਫਸਟ ਪਰਸਨ ਹੋ ਤੁਸੀਂ ਜਿਹੜਾ ਸਮਝਾ ਰਹੇ ਹੋ ਸਹੀ ਚੰਗੀ ਤਰ੍ਹਾਂ।
ਮੈਂ ਕਹਿੰਦਾ ਕਮਾਈ ਕਰੋ। ਦੇਖੋ
ਨਹੀਂ, ਸਹੀ ਗੱਲ ਆ ਵੀ ਮੁੱਖ ਪੈਸਾ ਨਹੀਂ ਹੁੰਦਾ।
ਬੀਬਾ, ਤੈਨੂੰ ਦੁਨੀਆ ਜਾਣਦੀ ਹੈ ਨਾ? ਤੂੰ ਕਹਿੰਦੀ ਹੈ ਨਾ ਕਿ ਮੇਰਾ ਹਰ ਰੋਜ਼ 20-25 ਹਜ਼ਾਰ ਫਾਲੋਅਰ ਵੱਧ ਜਾਂਦਾ ਹੈ।
ਹਾਂਜੀ ਜਾਣਦੇ।
ਤੂੰ ਕਹਿੰਦੀ ਹੈ ਨਾ ਕਿ ਮੇਰੇ 2 ਮਿਲੀਅਨ, 20 ਲੱਖ ਤੋਂ ਵੱਧ ਮੇਰੇ ਫਾਲੋਅਰ ਹੈ।
ਹਾਂਜੀ ਹਾਂਜੀ। ਹਾਂਜੀ।
ਮੈਂ ਕਹਿੰਦਾ ਕਿ ਜੰਮ ਜੰਮ ਕੰਮ ਕਰੋ, ਵਧਾਓ ਆਪਣੇ ਫਾਲੋਅਰ ਜਿੰਨੇ ਜੀ ਕਰਦਾ, ਪਰ ਇੱਕ ਟੀਚਾ ਮਿੱਥ ਲਓ ਆਪਣਾ ਕਿ ਜੇ ਅੱਜ ਲੋਕ ਤੁਹਾਨੂੰ ਜਾਣਦੇ ਆ ਨਾ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ।
ਜੀ।
ਜੇ ਅੱਜ ਵੀ ਤੁਹਾਡੇ ਪੈਰ ਇਸ ਪਾਸਿਓਂ ਵਾਪਸ ਆ ਜਾਣ ਜਿੱਥੇ ਤੂੰ ਆਪਣਾ, ਮੈਂ ਸਾਫ਼ ਸ਼ਬਦਾਂ 'ਚ ਕਹੂੰ, ਜਿੱਥੇ ਤੂੰ ਲੋਕਾਂ ਨੂੰ ਆਪਣਾ ਜਿਸਮ ਵਿਖਾਉਣੀ ਹੈ ਸੋਸ਼ਲ ਮੀਡੀਆ ਤੇ, ਜਿੱਥੇ ਤੂੰ ਲੋਕਾਂ ਨੂੰ ਗੰਦੇ ਮੰਦੇ ਅਸ਼ਲੀਲ ਇਸ਼ਾਰੇ ਕਰਦੀ ਹੈ, ਜਿੱਥੇ ਤੂੰ ਲੋਕਾਂ ਨੂੰ ਪਤਾ ਨਹੀਂ ਕਿਹੋ ਜਿਹਾ ਕਿਹੋ ਜਿਹਾ ਉਕਸਾਉਣੀ ਆ ਲੋਕਾਂ ਨੂੰ, ਇਸੇ ਕਰਕੇ ਜੁੜੀ ਜਾਂਦੇ ਨਾ ਲੋਕ।
ਠੀਕ ਹੈ ਜੀ।
ਪਰ ਸੱਚੀ ਮੁੱਚੀ ਮੈਂ ਇਹ ਗੱਲ ਕਹਿਣਾ ਕਿ ਜੇ ਕੱਲ ਨੂੰ ਇਨ ਕੇਸ ਪਤਾ ਨਹੀਂ ਬੰਦੇ ਨੇ ਕਿਹੜੇ ਬੰਦੇ ਦੀ ਕਦੋਂ ਮੌਤ ਹੋ ਜਾਣੀ, ਕਿਹਨੂੰ ਅਗਲਾ ਸਾਹ ਆਉਣਾ, ਕਿਹਨੂੰ ਨਹੀਂ ਆਉਣਾ, ਪਰ ਤੇਰੀਆਂ ਇਹਨਾਂ ਹਰਕਤਾਂ ਦਾ ਕਰਕੇ ਜਿਹੜੀਆਂ ਤੂੰ ਕਰ ਰਹੀ ਹੈ, ਮੈਂ ਇਹ ਗੱਲ ਲਿਖ ਕੇ ਦਿੰਦਾ ਕਿ ਜੇ ਕੱਲ ਨੂੰ ਤੈਨੂੰ ਕੁਝ ਹੋ ਜਾਂਦਾ, ਤੇਰਾ ਕੋਈ ਰਿਸ਼ਤੇਦਾਰ ਵੀ ਤੇਰੇ ਸੰਸਕਾਰ ਤੇ ਆ ਜੇ ਤਾਂ। ਅੱਜ ਵੀ ਜੇ ਤੂੰ ਆਪਣਾ ਰਾਹ ਬਦਲ ਲੈ ਨਾ, ਮੈਂ ਹਰ ਇੱਕ ਨੂੰ ਬੁਲਾ ਰਿਹਾ। ਜੇ ਮੈਨੂੰ ਲੱਗਦਾ ਮੇਰੇ ਹਲਕੇ ਦੇ ਵਿੱਚ ਕੋਈ ਨਸ਼ਾ ਕਰ ਰਿਹਾ, ਮੈਂ ਉਹਨੂੰ ਵੀ ਬੁਲਾ ਰਿਹਾ, ਪੰਮੇ ਨੂੰ ਪੁੱਛ ਲਓ।
ਠੀਕ ਹੈ ਜਨਾਬ।
ਹਰ ਰੋਜ਼ ਮੈਂ ਦਰਜਨਾਂ ਦੇ ਦਰਜਨ ਬੰਦੇ ਮੁੰਡੇ ਬੁਲਾ ਰਿਹਾ ਇੱਥੇ। ਮੈਂ ਉਹਨਾਂ ਨੂੰ ਵੀ ਬੁਲਾ ਰਿਹਾ ਜਿਨ੍ਹਾਂ ਤੇ ਮੈਨੂੰ ਮਾੜਾ ਮੋਟਾ ਡਾਊਟ ਆ, ਕੋਈ ਮੈਡੀਕਲ ਨਸ਼ਾ ਵੇਚਦਾ, ਕੋਈ ਹੋਰ ਤਸਕਰੀ ਕਰਦਾ, ਚਿੱਟੇ ਵਗੈਰਾ ਦੀ ਕਰਦਾ, ਮੈਂ ਉਹਨੂੰ ਵੀ ਬੁਲਾ ਰਿਹਾ। ਮੈਂ ਸੱਟੇ ਵਾਲਿਆਂ ਨੂੰ ਵੀ ਬੁਲਾ ਰਿਹਾ। ਮੈਂ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾਉਣ ਵਾਲਿਆਂ ਨੂੰ ਬੁਲਾ ਰਿਹਾ। ਮੈਂ ਕਾਲਜਾਂ ਦੇ ਨਾਂ ਤੇ, ਸਕੂਲਾਂ ਦੇ ਨਾਂ ਤੇ, ਦਫ਼ਤਰਾਂ ਦੇ ਵਿੱਚ, ਇੰਸਟੀਚਿਊਟਾਂ ਦੇ ਵਿੱਚ ਕੰਮ ਕਰਨ ਦੇ ਨਾਂ ਤੇ ਆਉਣ ਵਾਲੇ ਮੁੰਡੇ ਕੁੜੀਆਂ ਜਿਹੜੇ ਪਾਰਕਾਂ 'ਚ, ਧਾਰਮਿਕ ਸਥਾਨਾਂ ਤੇ ਤੇ ਪਤਾ ਨਹੀਂ ਕਿੱਥੇ ਕਿੱਥੇ ਇਕਾਂਤ ਥਾਵਾਂ ਤੇ ਬੈਠ ਕੇ ਦਿਨ ਬਿਤਾ ਕੇ ਮੁੜ ਜਾਂਦੇ ਆ, ਮੈਂ ਉਹਨਾਂ ਨੂੰ ਵੀ ਕਹਿ ਰਿਹਾ। ਜਿਹੜੇ ਬੱਚੇ ਜਿਹੜੇ ਗਲਤ ਰਾਹਾਂ ਤੇ ਤੁਰਦੇ ਲੱਗਦੇ, ਮੈਂ ਹਰ ਇੱਕ ਨੂੰ ਕੋਸ਼ਿਸ਼ ਕਰਦਾ। ਮੈਂ ਕਦੇ ਕਿਸੇ ਨੂੰ ਪਬਲਿਸ਼ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਆਹ ਮੁੰਡਾ ਕੁੜੀ ਬੈਠੇ ਸੀ, ਬਣਾ ਕੇ ਵੀਡੀਓ ਪਾ ਦਿਓ, SHO ਨੇ ਫੜ ਲਏ। ਨਹੀਂ, ਉਹ ਵੀ ਕਿਸੇ ਦੇ ਧੀ ਪੁੱਤ ਹੈ। ਜੇ ਮੇਰੇ ਸਮਝਾਇਆ ਉਹ ਲਾਈਨ ਤੇ ਆ ਗਏ ਨਾ, ਤੇ ਮੇਰੇ ਖਿਆਲ ਦੇ ਵਿੱਚ ਮੇਰਾ ਜਿਹੜਾ ਹੈਗਾ ਮੇਰੀ ਯਾਤਰਾ ਜਿਹੜੀ ਆ ਨਾ, ਇੱਥੇ ਹੀ ਹੋ ਜਾਣੀ ਹੈ।
ਠੀਕ ਹੈ
ਠੀਕ ਹੈ ਜੀ।
ਠੀਕ ਹੈ?
ਜਨਾਬ, ਕੋਈ
ਚੱਲ ਕੇ ਜਾਣਾ ਯਾਤਰਾ ਨਹੀਂ ਹੁੰਦੀ, ਚੱਲ ਕੇ ਜਾਣਾ ਤੀਰਥ ਨਹੀਂ ਹੁੰਦਾ। ਮੈਨੂੰ ਲੱਗਦਾ ਕਿ ਮੈਂ ਜੇ ਚੰਗੇ ਕੰਮ ਕਰੂੰਗਾ ਨਾ ਇਸ ਕੁਰਸੀ ਤੇ ਬੈਠ ਕੇ, ਬਹੁਤ ਬਦਨਾਮ ਹੈ ਨਾ ਸਾਡਾ ਮਹਿਕਮਾ, ਪਰ ਜਿੱਥੇ ਅਸੀਂ ਮੇਰੇ ਵਰਗੇ ਬੰਦੇ ਬੈਠੇ, ਉਹਨਾਂ ਨੂੰ ਤੁਸੀਂ ਕਿੱਥੇ ਰੱਖਦੇ ਹੋ?
ਜੀ ਜੀ ਜੀ
ਦੁਨੀਆ ਕਹਿੰਦੀ ਸਾਰੀ ਪੁਲਿਸ ਮਾੜੀ ਹੈ, ਤੇ ਮਾੜਿਆਂ ਦੇ ਨਾਲ ਜਿਹੜੇ ਚੰਗੇ ਬੈਠੇ ਆ ਨਾ, ਉਹਨਾਂ ਨੂੰ ਤਕਲੀਫ ਹੁੰਦੀ ਹੈ ਇਸ ਗੱਲ ਤੋਂ ਕਿ ਯਾਰ ਅਸੀਂ ਤਾਂ ਮਾੜੇ ਨਹੀਂ ਨਾ।
ਜੀ ਜੀ ਜੀ।
ਸੋਸ਼ਲ ਮੀਡੀਆ ਤੇ ਸਾਰੇ ਲੋਕ ਮਾੜੇ ਨਹੀਂ, ਪਰ ਜੋ ਤੁਹਾਡੇ ਵਰਗੇ ਲੋਕ ਵਿੱਚ ਆ ਜਾਂਦੇ ਨੇ, ਜਿਹੜਾ ਕੁਛ ਤੇਰੀ ਆਹ ਵਾਈਫ ਕਰੀ ਜਾਂਦੀ ਹੈ, ਤਾਂ ਉਦੋਂ ਫਿਰ ਜਿਹੜੇ ਚੰਗੇ ਕਰਨ ਵਾਲੇ ਨੂੰ ਤਕਲੀਫ ਹੁੰਦੀ ਹੈ।
ਨਹੀਂ, ਸਮਝ ਗਏ ਸਰ ਗੱਲ ਹੁਣ।
ਠੀਕ ਹੈ?
ਹਾਂਜੀ ਹਾਂਜੀ, ਸਮਝ ਗਏ।
ਬੀਬਾ, ਕੁਛ ਬੁਰਾ ਤਾਂ ਨਹੀਂ ਕਿਹਾ?
ਸਮਝ ਗਏ ਜੀ। ਇਹ ਤੋਂ ਬਾਅਦ ਨਹੀਂ ਜੀ, ਨਹੀਂ,
ਨਹੀਂ ਜੀ, ਨਹੀਂ ਨਹੀਂ ਜੀ।
ਕੋਈ ਚੇਂਜ ਕਰੋਗੇ?
ਇਹ ਤੋਂ ਬਾਅਦ ਇੱਦਾਂ ਦੀ ਵੀਡੀਓ ਨਹੀਂ ਪੈਂਦੀ ਜੀ।
ਚੇਂਜ ਕਰੋਗੇ ਆਪਣੇ ਆਪ 'ਚ?
ਹਾਂਜੀ ਹਾਂਜੀ ਬਹੁਤ।
ਨਹੀਂ, ਬਿਲਕੁਲ ਜੀ।
ਜੇ ਤੁਹਾਡੀਆਂ, ਮੈਂ ਹੋਰ ਗੱਲ ਕਹਿਣਾ, ਮੇਰੇ ਕਹਿਣ ਤੋਂ ਬਾਅਦ ਜੇ ਤੁਹਾਡੀਆਂ ਸਮਾਜ ਨੂੰ ਸੇਧ ਦੇਣ ਵਾਲੀਆਂ ਵੀਡੀਓ ਆਉਣਗੀਆਂ ਨਾ, ਤਾਂ ਮੈਂ ਐਸੇ ਦਫ਼ਤਰ ਦੇ ਵਿੱਚ ਬੁਲਾ ਕੇ ਤੁਹਾਨੂੰ ਸਨਮਾਨਿਤ ਕਰੂੰਗਾ।
ਹਾਂਜੀ।
ਠੀਕ ਹੈ ਜੀ।
ਹਾਂਜੀ ਜ਼ਰੂਰ, ਮੈਂ ਜ਼ਰੂਰ ਚੇਂਜ ਕਰ ਲੂੰ।
ਮੇਰਾ ਵਾਅਦਾ ਤੁਹਾਡੇ ਨਾਲ। ਇੱਕ ਹੋਰ ਦੱਸ ਦਿਆਂ, ਤੁਹਾਡੀ ਇਨਕਮ ਦੇ ਵਿੱਚ ਤੁਹਾਨੂੰ ਕੋਈ ਫਰਕ ਪੈਂਦਾ ਲੱਗੇ ਨਾ, ਇਨਕਮ ਦੇ ਵਿੱਚ ਫਰਕ ਪੈਣ ਤੋਂ ਮਤਲਬ ਇਹ ਨਹੀਂ ਕਿ ਅੱਜ ਇਹ ਤੁਹਾਨੂੰ ਦਿਨ ਦਾ 5000 ਆ ਰਿਹਾ ਤੇ ਚੰਗਾ ਮੈਸੇਜ ਦੇਣ ਨਾਲ, ਕਿਉਂਕਿ ਚੰਗੇ ਮੈਸੇਜ ਨੂੰ ਘੱਟ ਲੋਕ ਵੇਖਣਗੇ, ਗੰਦ ਵੱਧ ਦੁਨੀਆ ਵੇਖੂਗੀ, ਪਰ ਉਹ ਤੁਹਾਡੇ ਅਸਲੀ ਫਾਲੋਅਰ ਨਹੀਂ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਪਰ ਜਿਹੜੇ ਚੰਗੇ ਲੋਕ ਜੇ 100 ਦੀ ਬਜਾਏ ਤੁਹਾਨੂੰ 10 ਵੀ ਵੇਖਣਗੇ ਨਾ ਚੰਗੇ ਕੰਮ ਨੂੰ, ਤਾਂ ਉਹ ਤੁਹਾਡੇ ਅਸਲੀ ਫਾਲੋਅਰ ਆ, ਉਹ ਤੁਹਾਡੇ ਨਾਲ ਜੁੜਨਗੇ, ਤੁਹਾਡੇ ਨਾਲ ਹਮਦਰਦੀ ਕਰਨਗੇ।
ਹਾਂਜੀ।
ਪਰ ਮੈਂ ਫਿਰ ਵੀ ਕਹਿੰਦਾ ਕਿ ਤੁਹਾਨੂੰ ਆਪਣੀ ਲਾਈਫ ਦੇ ਵਿੱਚ ਕਦੇ ਕੋਈ ਫਾਈਨੈਂਸ਼ੀਅਲੀ ਪ੍ਰੋਬਲਮ ਆ ਜੇ ਕਿਸੇ ਕਿਸਮ ਦੀ, ਤਾਂ ਮੈਂ ਬੇਸ਼ੱਕ ਕਿਸੇ ਸੰਸਥਾ ਤੋਂ ਲੈ ਕੇ ਤੁਹਾਡੀ ਮਦਦ ਕਰਾਂ, ਬੇਸ਼ੱਕ ਆਪਣੇ ਕੋਲੋਂ ਪਰਸਨਲ ਆਪਣੀ ਆਪਣੀ ਤਨਖਾਹ ਦੇ ਵਿੱਚੋਂ ਕਰਾਂ, ਜਿੱਥੋਂ ਮਰਜ਼ੀ ਕਰਾਂ।
ਜੀ। ਜੀ
ਤੁਹਾਨੂੰ ਲੱਗੇ ਕਿ ਤੁਸੀਂ ਕਿਤੇ ਆਰਥਿਕ ਤੌਰ ਤੇ ਤੰਗ ਹੋ, ਤਾਂ ਮੇਰੇ ਨਾਲ ਸੰਪਰਕ ਕਰ ਲਿਓ।
ਜੀ।
ਕੱਲੀ ਦਲੀਲ ਦੇਣ ਦਾ ਮਤਲਬ ਨਹੀਂ ਹੁੰਦਾ ਕਿ ਮੈਂ ਤੁਹਾਨੂੰ ਪ੍ਰਵਚਨ ਤਾਂ ਦੇ ਕੇ ਛੱਡ ਦਿਆਂ ਇਸ ਕੁਰਸੀ ਤੇ ਬੈਠ ਕੇ ਕਿ ਜਾਓ, ਆਹ ਕੰਮ ਨਾ ਕਰਿਓ।
ਨਹੀਂ ਜੀ ਨਹੀਂ, ਬਹੁਤ ਧੰਨਵਾਦ, ਮੇਰੀਆਂ ਅੱਖਾਂ ਖੋਲ੍ਹਤੀਆਂ ਨਾ। ਮੇਰੇ ਤਾਂ ਖੁਦ ਮੇਰੇ ਬੰਦੇ ਨੇ ਵੀ ਨਹੀਂ ਮੈਨੂੰ ਸਮਝਾਈਆਂ ਸੀ ਇਹ ਗੱਲਾਂ। ਬਹੁਤ ਧੰਨਵਾਦ ਆ ਜੀ ਤੁਹਾਡਾ।
ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ।
ਇਸ ਤੋਂ ਬਾਅਦ ਨਹੀਂ ਵੀਡੀਓ ਪਊਗੀ ਜੀ।
ਜਿੰਨੇ ਲੋਕ ਤੁਹਾਡੇ ਨਾਲ ਜੁੜੇ ਹੋਏ ਆ ਨਾ, ਤੁਹਾਡੇ ਨਾਲ ਦੀਆਂ ਫਰੈਂਡਸ ਹੋਣਗੀਆਂ ਹੋਰ ਬਹੁਤ ਸਾਰੀਆਂ ਤੁਹਾਡੇ ਤੁਹਾਡੇ ਸਰਕਲ ਦੇ ਵਿੱਚ, ਜਿਹੜੀਆਂ ਉਹ ਵੀ ਇਹੋ ਜਿਹੀਆਂ ਅਸ਼ਲੀਲ ਵੀਡੀਓ, ਮਾੜੀਆਂ ਵੀਡੀਓ ਪਾਉਂਦੀਆਂ ਨਾ, ਤਾਂ ਮੇਰੀ ਇੱਕ ਬੇਨਤੀ ਹੈ, ਮੇਰੀ ਭੈਣ, ਉਹਨਾਂ ਨੂੰ ਵੀ ਇਹ ਬੇਨਤੀ ਕਰਿਓ ਕਿ ਤੁਸੀਂ ਚੰਗੇ ਮੈਸੇਜ ਦੇਣ ਦੀ ਕੋਸ਼ਿਸ਼ ਕਰੋ, ਥੋੜਾ ਖਾ ਲਓ।
ਹਾਂਜੀ ਹਾਂਜੀ। ਹਾਂਜੀ ਜ਼ਰੂਰ।
ਜੇ ਤੁਸੀਂ ਆਹ ਗੰਦੀਆਂ ਵੀਡੀਓ ਪਾ ਕੇ ਤੁਸੀਂ ਮੀਟ ਨਾਲ ਰੋਟੀ ਖਾ ਕੇ ਪੈਂਦੇ ਹੋ ਨਾ, ਜੇ ਚੰਗੀਆਂ ਵੀਡੀਓ ਪਾ ਕੇ ਦਾਲ ਨਾਲ, ਅਚਾਰ ਨਾਲ ਜਾਂ ਚਟਨੀ ਨਾਲ ਰੋਟੀ ਖਾ ਕੇ ਪੈ ਜਾਓਗੇ, ਤੇ ਤੁਹਾਨੂੰ ਇਹਨਾਂ ਗੰਦੀਆਂ ਵੀਡੀਓ ਨਾਲੋਂ ਚੰਗੀ ਵੀਡੀਓ ਦੇ ਪੈਸੇ ਕਮਾ ਕੇ ਰੋਟੀ ਖਾਧੀ ਨਾ, ਅਚਾਰ ਨਾਲ, ਗੰਢੇ ਨਾਲ, ਦਾਲ ਨਾਲ ਖਾਧੀ, ਇਸ ਤੋਂ ਵੱਧ ਸਕੂਨ ਦੇਊਗੀ ਤੁਹਾਨੂੰ।
ਨਹੀਂ ਜੀ, ਅੱਜ ਤੋਂ ਮੈਂ ਵਾਅਦਾ ਕਰਦੀ, ਮੈਂ ਇੱਦਾਂ ਦੀ ਕੋਈ ਵੀਡੀਓ ਨਹੀਂ ਪਾਉਂਦੀ ਗਲਤ।
ਮੇਰੀ ਖੁਸ਼ਕਿਸਮਤੀ ਹੈ ਕਿ ਤੁਸੀਂ ਇਸ ਗੱਲ ਨੂੰ ਪਹਿਲੀ ਵਾਰ ਦੇ ਵਿੱਚ ਸਮਝਿਆ।
ਪੱਕੀ ਗੱਲ ਹੈ ਜੀ।
ਭਾਵੇਂ ਕੀ ਕਹਿਣ ਲੱਗੇ ਸੀ?
ਮੈਂ ਕਿਹਾ ਪੱਕੀ ਗੱਲ ਹੈ ਜੀ।
ਬਿਲਕੁਲ ਪੱਕੀ ਹੈ,
ਹਾਂਜੀ।
ਹਾਂਜੀ।
ਐ ਨਹੀਂ ਹੁੰਦਾਗਾ, ਉਹਨਾਂ ਦਾ ਚਿਹਰਾ ਦੱਸ ਰਿਹਾ।
ਨਹੀਂ ਜਨਾਬ, ਉਹ ਅੱਜ ਤੋਂ ਬਾਅਦ ਨਹੀਂ
ਨਹੀਂ, ਮੈਨੂੰ ਅਫਸੋਸ ਬਹੁਤ
ਪੰਮੇ ਤੂੰ
ਹੁੰਦੀ।
ਜ਼ਿਆਦਾ,
ਨੋਟ ਕਰ, ਇਹ
ਠੀਕ ਹੈ ਜਨਾਬ।
ਅਫਸੋਸ ਬਹੁਤ ਜ਼ਿਆਦਾ।
ਵਰਦੀ ਆਪਾਂ ਨੂੰ ਬੜਾ ਕੁਝ ਸਿਖਾਉਂਦੀ ਹੈ। ਉਹ ਕੁੜੀ ਦਾ ਆਉਣ ਦਾ ਅੰਦਾਜ਼ ਹੋਰ ਸੀ, ਗੱਲ ਕਰਨ ਦਾ ਅੰਦਾਜ਼ ਹੋਰ ਸੀ। ਜੇ ਆਪਾਂ ਹੁਣ ਗੱਲ ਕੀਤੀ ਆ ਤਾਂ ਉਹਦਾ ਅੰਦਾਜ਼ ਹੁਣ ਬਦਲਿਆ,
ਹੁਣ ਬਹੁਤ ਬਦਲ ਗਏ ਜਨਾਬ ਅੱਗੇ ਨਾਲੋਂ ਜੀ।
ਜਨਾਬ, ਜੇ ਤੁਸੀਂ ਸਮਝਾਇਆ ਤਾਂ ਸਾਡੀਆਂ ਅੱਖਾਂ ਖੁੱਲ੍ਹੀਆਂ ਨਾ ਜੀ।
ਸਮਝਾਉਣ ਦੇ ਨਾਲ ਇਹਨਾਂ ਦਾ ਫੇਸ ਹੀ ਬਦਲ ਗਿਆ ਜੀ।
ਹਾਂਜੀ
ਬਦਲਿਆ ਨਾ।
ਹਾਂ ਜੀ।
ਹਾਂਜੀ ਹਾਂਜੀ।
ਬੀਬਾ ਦੇਖੋ, ਕੁਝ ਵੀ ਕਰੋ, ਮੈਂ ਨਹੀਂ ਕਹਿੰਦਾ ਕਿ ਲੋਕ ਤੁਹਾਨੂੰ ਜਾਣਦੇ, ਲੋਕਾਂ ਨਾਲੋਂ ਕੱਟ ਆਊਟ ਹੋ ਜਾਓ, ਲੋਕਾਂ ਨਾਲ ਜੁੜੇ ਰਹੋ, ਠੀਕ ਹੈ, ਪਰ ਇੱਕ ਰਸਤਾ ਬਦਲ ਲਓ, ਰਸਤਾ ਬਦਲ ਕੇ ਉਸ ਰਸਤੇ ਤੇ ਆ ਜਾਓ ਜਿੱਥੇ ਅੱਜ ਲੋਕ ਤੁਹਾਨੂੰ ਕਹਿੰਦੇ ਆ ਨਾ ਵੀ ਮਤਲਬ ਲਿਖਦੇ ਹੋਣਗੇ, ਮੈਨੂੰ ਪਤਾ ਹੈ, ਮੈਂ ਜ਼ਿਆਦਾ ਨਹੀਂ ਵੇਖਦਾ ਹੁੰਦਾ ਇੱਦਾਂ ਦੀਆਂ ਵੀਡੀਓ, ਪਰ ਮੈਨੂੰ ਪਤਾ ਲੱਗਿਆ ਦੇਖ ਕੇ ਕਿ ਧਿਆਨ ਵੀ ਦੇਣਾ ਪੈਂਦਾ।
ਹਾਂਜੀ।
ਜਿੱਥੇ ਲੋਕ ਤੁਹਾਨੂੰ ਆਈ ਲਵ you ਫਲਾਨਾ ਇਹ ਉਹ ਪਤਾ ਨਹੀਂ ਕੀ ਕੁਛ ਲਿਖਦੇ ਨਾ, ਉਹੀ ਲੋਕ ਤੁਹਾਨੂੰ ਆਈ ਲਵ you ਲਿਖਣਗੇ ਤਾਂ ਜ਼ਰੂਰ, ਪਰ ਉਹ ਤੁਹਾਨੂੰ ਲਵ you ਜਿਹੜਾ ਸਤਿਕਾਰ ਨਾਲ ਲਿਖਣਗੇ, ਇੱਥੋਂ ਲਿਖਣਗੇ, ਤੁਹਾਨੂੰ ਭੈਣ, ਤੁਹਾਨੂੰ ਧੀ, ਤੁਹਾਨੂੰ ਆਪਣੀ ਕੁਛ ਨਾ ਕੁਛ ਆਪਣੀ ਪਰਿਵਾਰ ਦੀ ਸਮਝ ਕੇ ਲਿਖਣਗੇ।
ਹਾਂਜੀ ਹਾਂਜੀ, ਲਿਖਦੇ ਆ ਨੋਰਮਲ ਗੱਲਾਂ। ਹਾਂਜੀ।
ਐ ਨਹੀਂ ਵੀ ਇਹ ਬਾਜ਼ਾਰੂ ਔਰਤ ਫਿਰਦੀ ਹੈ, ਠੀਕ ਹੈ।
ਨਹੀਂ, ਠੀਕ ਹੈ ਜੀ। ਠੀਕ ਹੈ ਜਨਾਬ।
ਤੇ ਜਿਹੜਾ ਕੰਮ ਤੁਸੀਂ ਹੁਣ ਤੱਕ ਕਰ ਰਹੇ ਹੋ, ਇਹ ਸੱਚੀ ਮੁੱਚੀ ਬਾਜ਼ਾਰੂ ਵਾਲਾ ਲੱਗਦਾ ਹੈ।
ਨਹੀਂ, ਕੋਈ ਗੱਲ ਨਹੀਂ ਜਨਾਬ, ਤੁਸੀਂ ਨਹੀਂ, ਠੀਕ ਹੈ ਜੀ।
ਜਿਸਮ ਵਿਖਾਉਣਾ, ਅਸ਼ਲੀਲ ਇਸ਼ਾਰੇ ਕਰਨੇ, ਅਸ਼ਲੀਲ ਹਰਕਤਾਂ ਕਰਨੀਆਂ, ਉਕਸਾਉਣਾ ਲੋਕਾਂ ਨੂੰ, ਖਾਸ ਕਰ ਮਰਦਾਂ ਨੂੰ ਸੋਸ਼ਲ ਮੀਡੀਆ ਤੇ ਕਿ ਐਂ ਕਰ ਲਓ, ਐਂ ਕਰ ਲਓ। ਤੁਹਾਡੀ ਲਾਈਫ 'ਚ ਪਿੱਛੇ ਕੀ ਹੈ ਕੀ ਨਹੀਂ, ਮੈਨੂੰ ਉਸ ਗੱਲ ਨਾਲ ਕੋਈ ਵਾਸਤਾ ਨਹੀਂਗਾ।
ਠੀਕ।
ਅੱਜ ਤੋਂ ਬਾਅਦ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰੋਗੇ ਤੇ ਮੇਰੇ ਵਾਸਤੇ ਉਹ ਤੀਰਥ ਯਾਤਰਾ ਹੈ।
ਹਾਂਜੀ, ਜ਼ਰੂਰ।
ਠੀਕ ਹੈ ਜੀ।
ਠੀਕ।
ਤੁਹਾਡਾ ਬਹੁਤ ਬਹੁਤ ਧੰਨਵਾਦ ਪੰਮੇ, ਵਧੀਆ ਗੱਲ ਸੁਣੀ ਇਹਨਾਂ ਨੇ।
ਠੀਕ ਹੈ ਜਨਾਬ। ਹਾਂਜੀ ਹਾਂਜੀ।
ਇਹਨਾਂ ਨੂੰ ਬਿਠਾ ਕੇ ਚਾਹ ਪਾਣੀ ਠੰਡਾ ਠੁੰਡਾ ਵਧੀਆ ਪਿਆ ਕੇ ਚੱਲ ਕੇ ਆਏ ਇਹ ਸਵੇਰੇ ਸਵੇਰੇ।
ਠੀਕ ਹੈ ਜੀ। ਫਿਰ ਹਾਂਜੀ ਹਾਂਜੀ।
ਜੇ ਕੁਝ ਹੋਰ ਨਾਸ਼ਤਾ ਵਗੈਰਾ ਕਰਨਾ ਉਹ ਵੀ ਕਰਵਾ ਕੇ ਭੇਜਿਓ।
ਉਹ ਕਰਾ ਦਿੰਦੇ ਜਨਾਬ ਜੀ।
ਪਰ ਮੇਰੀ ਗੱਲ ਤੇ ਗੌਰ ਕਰਕੇ ਜਦੋਂ ਤੁਸੀਂ ਆਪਣਾ ਰਸਤਾ ਬਦਲੋਗੇ ਨਾ, ਤਾਂ ਮੈਂ ਤੁਹਾਨੂੰ ਐਸੇ ਦਫ਼ਤਰ ਦੇ ਵਿੱਚ ਬੁਲਾ ਕੇ ਸਨਮਾਨਿਤ ਕਰੂੰਗਾ, ਜੇ ਉਦੋਂ ਤੱਕ ਮੇਰੀ ਬਦਲੀ ਕਿਸੇ ਹੋਰ ਜਗ੍ਹਾ ਦੀ ਨਾ ਹੋਈ।
ਨਹੀਂ ਨਹੀਂ। ਨਹੀਂ ਜਨਾਬ, ਠੀਕ ਹੈ ਜੀ, ਧੰਨਵਾਦ।
ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜਨਾਬ, ਧੰਨਵਾਦ।
ਠੀਕ ਹੈ ਭੈਣ ਜੀ, ਬਹੁਤ ਧੰਨਵਾਦ, ਤੁਸੀਂ ਗੱਲ ਨੂੰ ਸੁਣਿਆ ਸਮਝਿਆ, ਬਹੁਤ ਧੰਨਵਾਦ।
ਠੀਕ ਹੈ।
ਠੀਕ ਹੈ ਬਈ ਛੜਿਆ,
ਠੀਕ ਆ ਜਨਾਬ, ਇਹਨਾਂ ਨੂੰ ਪਿਆ ਦੇ ਚਾਹ ਪਾਣੀ।
ਹਾਂ ਚਾਹ ਪਾਣੀ ਪਿਓ ਪੰਮੇ ਇਹਨਾਂ ਨੂੰ ਵਧੀਆ ਤਰੀਕੇ ਨਾਲ।
ਤਾਂ ਤੁਸੀਂ ਵੀਡੀਓ ਦੇਖੀ ਆ, ਵੀਡੀਓ ਦੇ ਵਿੱਚ ਇੱਕ SHO ਦੇ ਨਾਲ ਬਹਿਸਬਾਜ਼ੀ ਹੁੰਦੀ ਆ। ਇੱਕ ਵਿਅਕਤੀ ਆਪਣੀ ਪਤਨੀ ਦੇ ਨਾਲ ਆਉਂਦਾ ਜੋ ਕਿ ਪੂਰੇ ਸਰੀਰ ਦੇ ਉੱਤੇ ਟੈਟੂ ਬਣਵਾਈ ਫਿਰਦੀ ਆ, ਤਾਂ ਉਹ ਟੈਟੂ ਵਾਲੀ ਬੀਬੀ ਦੇ ਨਾਲ SHO ਦਾ ਪੇਚਾ ਪੈ ਜਾਂਦਾ। ਤਾਂ ਇਹ ਵੀਡੀਓ ਦਰਅਸਲ ਇੱਕ ਸਮਾਜ ਨੂੰ ਸੇਧ ਦੇਣ ਵਾਸਤੇ ਬਣਾਈ ਗਈ ਆ। ਜੋ ਵੀਡੀਓ ਦੇ ਵਿੱਚ ਕਿਰਦਾਰ ਨੇ ਉਹ ਕਾਲਪਨਿਕ ਕਿਰਦਾਰ ਨੇ, ਜੋ SHO ਬਣੇ ਹੋਏ ਨੇ ਉਹ ਦਰਅਸਲ ਇੱਕ ਆਰਟਿਸਟ ਨੇ, ਜਿਨ੍ਹਾਂ ਦੀ ਪਹਿਲਾਂ ਵੀ ਕਾਫੀ ਵੀਡੀਓ ਚਰਚਾ ਦੇ ਵਿੱਚ ਆਈ ਸੀ, ਜਦੋਂ ਕਿ ਇੱਕ MLA ਦੇ ਨਾਲ ਪੇਚਾ ਪੈ ਜਾਂਦਾ SHO ਦਾ। ਤਾਂ ਇਹ ਇੱਕ ਸੇਧ ਦੇਣ ਵਾਸਤੇ ਵੀਡੀਓ ਬਣਾਈ ਜਾਂਦੀ ਆ ਤਾਂ ਕਿ ਲੋਕਾਂ ਨੂੰ ਥੋੜਾ ਜਾਗਰੂਕ ਕੀਤਾ ਜਾ ਸਕੇ, ਲੋਕਾਂ ਨੂੰ ਸਮਝਾਇਆ ਜਾ ਸਕੇ। ਪਰ ਲੋਕ ਬਹੁਤ ਸਾਰੇ ਅਜਿਹੇ ਨੇ ਜਿਹੜੇ ਸਮਝ ਵੀ ਜਾਂਦੇ ਨੇ, ਬਹੁਤ ਸਾਰੇ ਅਜਿਹੇ ਨੇ ਜਿਹੜੇ ਅਜਿਹੀਆਂ ਵੀਡੀਓ ਦੇਖਣ ਤੋਂ ਬਾਅਦ ਵੀ ਸਮਝ ਦੇ ਵਿੱਚ ਉਹਨਾਂ ਦੀ ਗੱਲ ਨਹੀਂ ਆਉਂਦੀ। ਤਾਂ ਇਸ ਤਰ੍ਹਾਂ ਦੀਆਂ ਵੀਡੀਓ ਜ਼ਰੂਰ ਬਣਨੀਆਂ ਚਾਹੀਦੀਆਂ ਨੇ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ? ਲੋਕਾਂ ਨੂੰ ਸੇਧ ਦੇਣ ਵਾਸਤੇ ਹਾਲਾਂਕਿ ਇਹ ਵੀਡੀਓ ਬਣਾਈ ਗਈ ਹੈ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।